ਇਕੱਲੇ ਦੋ ਹਜ਼ਾਰ ਚੌਵੀ ਦੇ ਵਿਚਲੀ ਜੇ ਗੱਲ ਕਰ ਲਈਏ ਤੇ ਇਹ ਪੰਜਵੀਂ ਪੈਰੋਲ ਆ ਜਾਂ ਫਰਲੋ ਹੈ।
ਜੀ। ਹੂੰ
ਕਿ ਇਹ ਬੰਦਿਆਂ ਦੇ ਕੋਲ ਇੱਕ ਲੈਵਲ ਦੀ ਪੋਲੀਟੀਕਲ ਸਟੂਜਸ਼ਿਪ ਹੈ,
ਜੀ
ਜਿਹਦੇ ਨਾਲ ਤੁਸੀਂ ਦੇਖੋ ਕਿ ਇਹ ਮੈਨੀਪੂਲੇਟ ਕਰ ਲੈਂਦੇ ਆ ਸਾਰੀਆਂ ਚੀਜ਼ਾਂ ਨੂੰ।
ਜੀ
ਮਤਲਬ ਇੰਡੀਅਨ ਸਿਸਟਮ ਕਹਿੰਦਾ ਕਿ innocent is not guilty unless until and unless proven convict.
ਠੀਕ।
ਹੁਣ ਸਾਡੇ ਬੰਦੀ ਸਿੰਘਾਂ ਦੇ ਤਾਂ ਕਈਆਂ ਦੇ ਟਰਾਇਲ ਹੀ ਨਹੀਂ ਚੱਲੇ ਹਲੇ ਤੱਕ।
ਬਿਲਕੁਲ।
ਜਿਹੜੇ ਉਹਨਾਂ ਦੇ ਟਰਾਇਲ ਚੱਲ ਰਿਹਾ, ਉਹ ਬਰੀ ਹੋ ਰਿਹਾ। ਮੈਂ ਤੁਹਾਨੂੰ ਕੰਪੈਰੀਜ਼ਨ ਦਿਖਾਣਾ।
ਜੀ।
ਉਹਦੇ ਬਾਵਜੂਦ ਉਹਨਾਂ ਨੂੰ ਪੈਰੋਲ ਜਾਂ ਫਰਲੋ ਨਹੀਂ ਮਿਲ ਰਹੀ। ਦੂਜੇ ਪਾਸੇ ਜਿਹੜੇ ਇਹ ਸਾਡੇ ਨਵੇਂ ਨੌਜਵਾਨੀ ਜੇਲ੍ਹਾਂ ਦੇ ਵਿੱਚ ਬੰਦ ਹੈ, ਇਹਨਾਂ ਨੂੰ ਇੱਕ ਚੀਜ਼ ਤਾਂ ਅੱਜ ਦੀ ਡੇਟ 'ਚ ਸਾਫ਼ ਕਰਕੇ ਕਰਨੀ ਚਾਹੀਦੀ ਹੈ।
ਹੂੰ
ਇਹ ਖਾਲਿਸਤਾਨ ਦਾ ਮੁੱਦਾ ਬੜੇ ਜ਼ੋਰ ਸ਼ੋਰ ਨਾਲ ਉਠਾਉਂਦੇ ਸੀ ਸਰਦਾਰ ਅੰਮ੍ਰਿਤਪਾਲ ਸਿੰਘ ਹੋਣੀ ਵੀ।
ਜੀ।
ਇਹਨਾਂ ਨੂੰ ਉਹ ਮੁੱਦਾ ਅੱਜ ਵੀ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ।
ਠੀਕ।
ਇਸ ਲਈ ਨਹੀਂ ਕਰਨਾ ਚਾਹੀਦਾ ਕਿ ਕਿਉਂਕਿ ਉਹ ਇੱਕ ਇਹਨਾਂ ਦੀ ਪੋਲੀਟੀਕਲ ਡਿਮਾਂਡ ਹੈ।
ਠੀਕ।
ਤੇ ਇੰਡੀਅਨ ਕਨਸਟੀਟਿਊਸ਼ਨ ਗੱਲ ਕਰਦਾ ਕਿ ਤੁਸੀਂ ਆਪਣੇ ਪੋਲੀਟੀਕਲ ਡਿਮਾਂਡ ਦੀ ਗੱਲ ਕਰ ਸਕਦੇ ਹੋ। ਪੰਚਕੂਲੇ ਦੀਆਂ ਸਾਰੀਆਂ ਸੜਕਾਂ ਜਾਮ ਕਰ ਦਿੱਤੀਆਂ ਸੀ।
ਬਿਲਕੁਲ ਬਿਲਕੁਲ।
ਹੁਣ ਇਹਨਾਂ ਨੇ ਜਿਹੜੀ ਪੰਚਕੂਲੇ ਦੀਆਂ ਸੜਕਾਂ ਜਾਮ ਕੀਤੀਆਂ ਸੀ, ਤੁਹਾਨੂੰ ਮੈਂ ਦੁਖਾਂਤ ਦੱਸਦਾ। ਉਹ ਇਹਨਾਂ ਬੰਦਿਆਂ ਦੀ ਜਿਹੜੀ ਡਾਂਗ ਪਰੇਡ ਹੋਈ ਪੁਲਿਸ ਤੋਂ, ਇਹਨਾਂ ਨੂੰ ਤਾਂ ਕੰਪਨਸੇਸ਼ਨ ਮਿਲ ਗਈ, ਪਰ ਜਿਹੜੇ ਕਿਸਾਨ ਹਰਿਆਣਾ ਪੁਲਿਸ ਨੇ ਗੋਲੀਆਂ ਮਾਰ ਕੇ ਮਾਰੇ ਆ, ਜਿਹੜੇ ਨੌਜਵਾਨਾਂ ਦੀਆਂ ਲੱਤਾਂ ਸਾਰੀ ਜ਼ਿੰਦਗੀ ਲਈ ਫੱਟੜ ਹੋ ਗਈਆਂ, ਕਿਸੇ ਦੀ ਅੱਖ 'ਚ ਗੋਲੀ ਵੱਜੀ, ਕਿਸੇ ਦੀ ਬਾਂਹ 'ਚ, ਉਹਨਾਂ ਦੀਆਂ ਕੰਪਨਸੇਸ਼ਨ ਅੱਜ ਤੱਕ ਨਹੀਂ ਮਿਲੀਆਂ।
ਹੂੰ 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 ਅੱਜ ਤੱਕ ਪੈਂਡਿੰਗ, ਅੱਜ ਤੱਕ ਪੈਂਡਿੰਗ।
ਜੇ ਸਰਦਾਰ ਅੰਮ੍ਰਿਤਪਾਲ ਨੂੰ ਵੀ ਭਿੰਡਰਾਂ ਵਾਲੇ ਸੰਤਾਂ ਨਾਲ ਕੰਪੇਅਰ ਕੀਤਾ ਗਿਆ, ਤੇ ਉਹਨਾਂ ਦੀ ਪਾਰਟੀ ਨੂੰ ਵੀ ਅੱਗੇ ਆ ਕੇ ਬੋਲਡਲੀ ਕਹਿਣਾ ਚਾਹੀਦਾ ਆ ਕਿ ਇਹ ਜੋ ਖਾਲਿਸਤਾਨ ਜਾਂ ਕੋਈ ਹੋਰ ਗੱਲ ਹੈ, ਕੋਈ ਗਾਲ ਨਹੀਂ ਹੈਗੀ।
ਡੈਫੀਨਿਟਲੀ। ਜੀ।
ਜਿਵੇਂ ਤੁਸੀਂ ਇੱਕ ਜੇ ਤੁਸੀਂ ਹਿੰਦੂਤਵ ਦੀ ਗੱਲ ਕਰ ਸਕਦੇ ਹੋ, ਜੇ ਤੁਸੀਂ ਹਿੰਦੂ ਰਾਸ਼ਟਰ ਦੀ ਗੱਲ ਕਰ ਸਕਦੇ ਹੋ, ਤੇ ਤੁਸੀਂ ਕਹਿ ਦੋਗੇ ਕਿ ਹਿੰਦੂ ਰਾਸ਼ਟਰ ਜਾਂ ਖਾਲਸਾ ਰਾਸ਼ਟਰ ਸੇਮ ਆ। ਤੁਸੀਂ ਸਾਨੂੰ ਸਾਰਾ ਇੰਡੀਆ ਦੇ ਦਿਓ, ਅਸੀਂ ਆਪਣੀ ਸਟੇਟ ਨਹੀਂ ਲੈਂਦੇ।
ਬਿਲਕੁਲ। ਹੂੰ
ਸਾਡੇ ਤਾਂ ਗੁਰੂ ਸਾਹਿਬ ਦੱਖਣ 'ਚ ਵੀ ਨੇ, ਸਾਡੇ ਤਾਂ ਕਰਨੀ ਨਾਮੇ 'ਚ ਲਿਖਿਆ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ।
ਜੀ। ਇੱਕ ਵਾਰ ਫਿਰ ਤੋਂ ਗੱਲ ਕਰਨੀ ਬਣਦੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਕਦ ਹੋਵੇਗੀ। ਮੁੜ ਤੋਂ ਗੱਲ ਕਿਉਂ ਕਰ ਰਹੇ ਹਾਂ? ਮੋਰਚੇ ਲੱਗੇ ਹੋਏ ਨੇ, ਆਗੂ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਨੇ। ਇਸ ਕਰਕੇ ਗੱਲ ਕਰਨੀ ਪੈ ਰਹੀ ਹੈ ਕਿਉਂਕਿ ਮੁੜ ਤੋਂ ਪੈਰੋਲ ਫਰਲੋ ਦੇ ਨਾਮ ਦੇ ਉੱਤੇ ਉਹ ਰਾਮ ਰਹੀਮ ਬਾਹਰ ਆ ਚੁੱਕਾ ਹੈ। ਬਾਹਰ ਆ ਕੇ ਗੱਡੀਆਂ ਦਾ ਚੰਗਾ ਲਾਭ ਲਸ਼ਕਰ ਲੈ ਕੇ ਉਹਦੇ ਸਾਥੀਆਂ ਨੂੰ ਲੈ ਕੇ ਆਉਂਦੇ ਨੇ ਜੇਲ੍ਹ ਤੋਂ। ਦੱਸਿਆ ਜਾਂਦਾ ਹੈ ਕਿ ਹਨੀਪ੍ਰੀਤ ਸਵਾਗਤ ਦੇ ਲਈ ਖੜੀ ਸੀ। ਇਹ ਤਮਾਮ ਚੀਜ਼ਾਂ ਭਾਰਤੀ ਮੀਡੀਆ ਤੇ ਪੰਜਾਬ ਦਾ ਵੀ ਮੀਡੀਆ ਜਿਹੜਾ ਉੱਥੇ ਸਰਕਾਰ ਦੇ ਅਧੀਨ ਬੈਠਾ ਹੈ, ਉਹ ਵੀ ਠੋਕ ਵਜਾ ਕੇ, ਤਵਾ ਲਾ ਕੇ, ਸਵਾਦ ਲੈ ਕੇ ਦੱਸ ਰਿਹਾ ਕਿ ਜੀ ਦੇਖੋ ਰਾਮ ਰਹੀਮ ਬਾਹਰ ਆ ਗਿਆ। ਪਤਾ ਨਹੀਂ ਰਾਮ ਰਹੀਮ ਨੇ ਬਾਹਰ ਆ ਕੇ ਅਜਿਹੇ ਮੀਡੀਆ ਘਰਾਣਿਆਂ ਨੂੰ ਕੀ ਕੁਝ ਦੇ ਜਾਣਾ ਹੈ ਜੋ ਬੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਉੱਥੇ। ਤੁਹਾਨੂੰ ਅਸੀਂ ਇੱਥੇ ਦੱਸ ਦਈਏ, ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਤਕਰੀਬਨ ਪਹਿਲੇ ਤਿੰਨ ਮਹੀਨਿਆਂ ਦੇ ਵਿੱਚ ਤੇ ਹੁਣ ਦੇ ਇਸ ਸਮੇਂ ਨੂੰ ਵੀ ਜੋੜ ਲਈਏ, ਬਾਨਵੇਂ ਦਿਨਾਂ ਦੇ ਵਿੱਚੋਂ ਇਕਵੰਜਾ ਦਿਨ ਇਹ ਰਾਮ ਰਹੀਮ ਜੇਲ੍ਹ ਤੋਂ ਬਾਹਰ ਰਿਹਾ ਹੈ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਇਹ ਨੰਬਰ ਕੁਝ ਇਸੇ ਤਰੀਕੇ ਦੇ ਨਾਲ ਸੀਗੇ। ਪਿਛਲੇ ਸੱਤ ਸਾਲਾਂ ਦੇ ਵਿੱਚ, ਅੱਠ ਸਾਲਾਂ ਦੇ ਵਿੱਚ ਜਦ ਅਸੀਂ ਇਹ ਪੂਰਾ ਟੈਨਿਓਰ ਦੇਖਦੇ ਹਾਂ, ਗਿਆਰਾਂ ਤੋਂ ਬਾਰਾਂ ਵਾਰ ਪੈਰੋਲ ਤੇ ਫਰਲੋ ਮਿਲਾ ਕੇ ਦਿੱਤੀਆਂ ਗਈਆਂ ਨੇ।
ਤੇ ਜਦ ਇਹ ਤਮਾਮ ਚੀਜ਼ਾਂ ਵਾਪਰਨ ਤਾਂ ਸਿੱਖ ਸਵਾਲ ਕਿਉਂ ਨਾ ਕਰਨ ਕਿ ਸਾਡੇ ਸਿੰਘ ਜੋ ਜੇਲ੍ਹਾਂ ਦੇ ਵਿੱਚ ਕੈਦ ਨੇ, ਉਹਨਾਂ ਦੀ ਚਾਰਜ ਸ਼ੀਟ ਵੀ ਪੇਸ਼ ਨਾ ਹੋਵੇ, ਉਹਨਾਂ ਦੇ ਚਲਾਨ ਵੀ ਨਾ ਭਰੇ ਜਾਣ ਤੇ ਇਹਨੂੰ ਕਨਵਿਕਟ ਕਰਾਰ ਦਿੱਤੇ ਜਾਣ ਤੋਂ ਬਾਵਜੂਦ ਵੀ ਨਿਰੰਤਰ ਪੈਰੋਲ ਅਤੇ ਫਰਲੋ ਕਿਉਂ ਦਿੱਤੀ ਜਾ ਰਹੀ ਹੈ? ਇਹਦੇ ਵਿੱਚ ਧਿਆਨ ਦੇਣਾ ਪਵੇਗਾ ਸਾਨੂੰ ਕਾਨੂੰਨੀ ਢਾਂਚਿਆਂ ਦੇ ਵਿੱਚ ਜੋ ਸਰਕਾਰਾਂ ਸਮੇਂ-ਸਮੇਂ ਸਿਰ ਤਬਦੀਲੀਆਂ ਕਰਦੀਆਂ ਨੇ। ਇੱਕ ਸਮੇਂ ਦੇ ਉੱਤੇ ਹੁੰਦੀ ਸੀ ਧਾਰਾ ਆਈਪੀਸੀ, ਜਿਹਨੂੰ ਹੁਣ ਭਾਰਤੀ ਨਿਆਂ ਪ੍ਰਣਾਲੀ ਕਰ ਦਿੱਤਾ ਗਿਆ। ਆਈਪੀਸੀ ਦੀ ਧਾਰਾ ਸਿੱਧੇ ਤਰੀਕੇ ਕਹਿੰਦੀ ਸੀ ਕਿਸੇ ਨੂੰ ਵੀ ਪੈਰੋਲ ਜਾਂ ਫਰਲੋ ਦੇਣੀ ਹੈ ਤਾਂ ਤਿੰਨ ਕਾਰਨ ਹੋਣੇ ਚਾਹੀਦੇ ਨੇ। ਪਹਿਲਾ, ਕਿਸੇ ਦੇ ਘਰ ਕੋਈ ਮਰ ਗਿਆ ਹੋਵੇ, ਖੂਨੀ ਰਿਸ਼ਤਾ ਹੋਵੇ ਜਿਸ ਦੇ ਨਾਲ ਮਾਤਾ ਪਿਤਾ, ਘਰ ਦਾ ਕੋਈ ਹੋਰ ਬਜ਼ੁਰਗ ਜਾਂ ਘਰ ਦਾ ਕੋਈ ਛੋਟਾ ਬੱਚਾ। ਫਿਰ ਪੈਰੋਲ ਜਾਂ ਫਰਲੋ ਦਿੱਤੀ ਜਾਂਦੀ ਸੀ ਦੂਜੇ ਕਾਰਨ ਦੇ ਉੱਤੇ ਕਿ ਤੁਹਾਡੇ ਘਰੇ ਕੋਈ ਨਜ਼ਦੀਕੀ ਨਿਆਣੇ ਦਾ ਵਿਆਹ ਧਰਿਆ, ਤੁਹਾਡੇ ਭੈਣ ਭਰਾ ਦੇ ਵਿੱਚੋਂ ਕਿਸੇ ਦਾ ਵਿਆਹ ਧਰਿਆ। ਜਾਂ ਤੀਸਰੀ ਥਾਂ ਤੇ ਉਸ ਵੇਲੇ ਫਰਲੋ ਜਾਂ ਪੈਰੋਲ ਦਿੱਤੀ ਜਾਂਦੀ ਸੀ ਕਿ ਜੇਕਰ ਤੁਹਾਡੇ ਕੋਲ ਖੇਤੀਬਾੜੀ ਜੋਗੀ ਚੰਗੀ ਖਾਸੀ ਜ਼ਮੀਨ ਹੈ ਤੇ ਤੁਹਾਨੂੰ ਜਾ ਕੇ ਉੱਥੇ ਵਾਢੀ ਜਾਂ ਬਿਜਾਈ ਦੇ ਸਮੇਂ ਪਹੁੰਚਣਾ ਹੈ, ਤੇ ਤੁਹਾਨੂੰ ਪੰਜਰਾਂ ਪੰਜਾਂ ਦਸਾਂ ਦਿਨਾਂ ਦੇ ਲਈ ਦੋ ਹਫ਼ਤੇ ਦੀ ਪੈਰੋਲ ਜਾਂ ਫਰਲੋ ਦਿੱਤੀ ਜਾਂਦੀ ਸੀ। ਇਹ ਕੁਝ ਕਾਰਨ ਹੁੰਦੇ ਸੀ ਆਈਪੀਸੀ ਦੇ ਅਧੀਨ। ਭਾਰਤੀ ਨਿਆਂ ਪ੍ਰਣਾਲੀ ਨੂੰ ਲਿਆ ਕੇ ਕਿਸ ਤਰੀਕੇ ਦੇ ਨਾਲ ਛੂਟ ਦਿੱਤੀ ਜਾ ਰਹੀ ਹੈ, ਉਹ ਅਸੀਂ ਵੇਖ ਰਹੇ ਹਾਂ। ਕਈ ਤਰੀਕੇ ਦੇ ਅਜਿਹੇ ਜੋ ਕਾਨੂੰਨ ਸੀਗੇ ਜੋ ਸਖਤੀ ਤੌਰ ਦੇ ਉੱਤੇ ਜਾਂ ਕਹਿ ਲਓ ਵੱਡੇ ਪੱਧਰ ਦੇ ਉੱਤੇ ਲਾਗੂ ਕੀਤੇ ਜਾਂਦੇ ਸੀ, ਭਾਵੇਂ ਐਨਐਸਏ ਹੋਵੇ, ਯੂਆਪਾ ਹੋਵੇ, ਉਹਨੂੰ ਲਿਆ ਕੇ ਸਿਰਫ ਥਾਣਿਆਂ ਤੱਕ ਇੱਕ ਹੌਲਦਾਰ ਨੂੰ ਵੀ ਇਹ ਤਾਕਤ ਦੇ ਦਿੱਤੀ ਸਰਕਾਰ ਨੇ ਕਿ ਬਈ ਜਿਸ ਵੇਲੇ ਐਫ ਆਈ ਆਰ ਦਰਜ ਹੋਣੀ ਹੈ, ਤੈਨੂੰ ਜੇ ਲੱਗੇ ਸਾਹਮਣੇ ਵਾਲਾ ਬੰਦਾ ਜੋ ਕਹਾਣੀ ਦੱਸ ਰਿਹਾ, ਜੋ ਆਪਣੀ ਸ਼ਿਕਾਇਤ ਲਿਖਾ ਰਿਹਾ, ਉਹਦੇ ਵਿੱਚ ਕੋਈ ਸਖਤ ਧਾਰਾ ਵੀ ਲਾਣੀ ਹੈ, ਲਾ ਦਿਓ। ਭਾਰਤੀ ਨਿਆਂ ਪ੍ਰਣਾਲੀ ਨੂੰ ਇਸ ਤਰੀਕੇ ਦੇ ਨਾਲ ਨਰਿਸ਼ ਕਰਕੇ ਸਾਹਮਣੇ ਰੱਖਿਆ ਜਾ ਰਿਹਾ ਹੈ ਤੇ ਉਸ ਦੇ ਵਿੱਚ ਹੀ ਕਈ ਦਾਅ ਪੇਚ ਖੇਡੇ ਜਾਂਦੇ ਨੇ, ਜਿਨ੍ਹਾਂ ਦੀ ਵਰਤੋਂ ਕਰਕੇ ਇਸ ਵੇਲੇ ਆਉਣ ਵਾਲੇ ਬਾਕੀ ਸਾਲਾਂ ਦੇ ਵਿੱਚ ਵੀ ਜੋ ਵੀਹ ਸਮਾਂ ਸਾਲਾਂ ਦਾ ਸਮਾਂ ਸੀਗਾ ਇਹ ਰਾਮ ਰਹੀਮ ਦਾ, ਉਹਦੇ ਵਿੱਚ ਹੋਰ ਵੱਧ ਸਮਾਂ ਅਜਿਹੇ ਬੰਦਿਆਂ ਨੂੰ ਜੇਲ੍ਹ ਤੋਂ ਬਾਹਰ ਰੱਖ ਕੇ ਸਿਆਸੀ ਲਾਹਾ ਲਿੱਤਾ ਜਾ ਸਕੇ, ਸਿਆਸਤਦਾਨ ਉਸ ਦੀ ਤਿਆਰੀ ਦੇ ਵਿੱਚ ਨੇ। ਹਰਿਆਣਾ ਸਰਕਾਰ ਦੇ ਅਧੀਨ ਇਹ ਪੈਰੋਲ ਫਰਲੋ ਸਾਹਮਣੇ ਦਿੱਤੀ ਗਈ ਹੈ। ਕਿਸੇ ਤਰੀਕੇ ਦੀ ਕੋਈ ਪੁਲਿਸ ਪ੍ਰੋਟੈਕਸ਼ਨ ਜਾਂ ਪੁਲਿਸ ਦੇ ਅਧੀਨ, ਪੁਲਿਸ ਦੀ ਨਿਗਰਾਨੀ ਦੇ ਵਿੱਚ ਰਾਮ ਰਹੀਮ ਰਹੇਗਾ, ਕੋਈ ਐਸੀ ਗੱਲ ਨਹੀਂ ਕਹੀ ਗਈ। ਰਾਮ ਰਹੀਮ ਨੇ ਬਾਹਰ ਆ ਕੇ ਲੋਕਾਂ ਦੇ ਨਾਲ ਗੱਲਬਾਤ, ਫਿਰ ਆਪਣੇ ਕਹਿ ਲਓ ਜੋ ਵੱਡੇ ਇਕੱਠ ਕਰਕੇ ਆਪਣੇ ਸਤਸੰਗ, ਉਹਦੇ ਵਿੱਚ ਜੋ ਕੁਝ ਗੱਲ ਕਰਦਾ ਹੈ। ਪਿਛਲੀ ਵਾਰ ਜਦ ਫਰਲੋ ਦਿੱਤੀ ਗਈ ਸੀ, ਦਿੱਲੀ ਦੀਆਂ ਚੋਣਾਂ ਸੀਗੀਆਂ, ਉਸ ਵੇਲੇ ਧਿਆਨ ਉਧਰ ਕੇਂਦਰਿਤ ਸੀਗਾ ਕਿ ਹਾਂ ਬਈ ਦਿੱਲੀ ਦੇ ਰਹਿਣ ਵਾਲੇ ਦੇ ਸਾਥੀ ਕਿਸ ਪਾਸੇ ਝੁਕਾਵ ਦੇ ਦੇਣਗੇ। ਝੁਕਾਵ ਸਾਨੂੰ ਨਜ਼ਰ ਆ ਵੀ ਗਿਆ। ਹੁਣ ਵੇਖਣਾ ਰਹੇਗਾ ਕਿ ਇਸ ਵਾਰ ਦੀ ਇੱਕੀ ਦਿਨਾਂ ਦੀ ਇਹ ਫਰਲੋ ਦੇ ਵਿੱਚ ਕੀ ਕੁਝ ਸਿਆਸਤਦਾਨ ਇਸ ਤੋਂ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੇ ਜਾਣਨਾ ਇਹ ਵੀ ਜ਼ਰੂਰੀ ਹੈ ਕਿ ਪੰਜਾਬ ਦੇ ਪੰਥਕ ਜਥੇਬੰਦੀਆਂ ਜੋ ਅੱਜ ਤੱਕ ਬੇਅਦਬੀ ਦੇ ਮੁੱਦੇ ਦੇ ਉੱਤੇ ਘੇਰ ਨਹੀਂ ਸਕੇ ਅਸੀਂ ਇਹਨੂੰ ਕਾਨੂੰਨੀ ਤੌਰ ਦੇ ਉੱਤੇ, ਜੋ ਅੱਜ ਤੱਕ ਸਵਾਂਗ ਰਚਾਉਣ ਦੇ ਵਿਸ਼ੇ ਦੇ ਉੱਤੇ ਸ਼ਸ਼ੋ ਪੰਜ ਅਸੀਂ ਆਪਸ ਦੇ ਵਿੱਚ ਹੋਏ ਫਿਰਦੇ ਹਾਂ, ਕੀ ਅਸੀਂ ਕੋਈ ਸਖਤ ਮੁੱਦਾ, ਕੋਈ ਸਖਤ ਐਕਸ਼ਨ ਆਪਣੇ ਵੱਲੋਂ ਸੁਪਰੀਮ ਕੋਰਟ ਤੱਕ ਨਹੀਂ ਲੈ ਸਕਦੇ ਕਿ ਸੁਪਰੀਮ ਕੋਰਟ ਧਿਆਨ ਦੇ ਵਿੱਚ ਲਿਆਈਏ ਕਿ ਦੇਖੋ ਇਹ ਕੀ ਹੋ ਰਿਹਾ ਹੈ? ਕਤਲ ਦੇ ਦੋਸ਼ੀ ਨੂੰ, ਕਨਵਿਕਟ ਹੋ ਚੁੱਕੇ ਬੰਦੇ ਨੂੰ, ਰੇਪ ਦੇ ਮਸਲੇ ਦੇ ਵਿੱਚ ਕਨਵਿਕਟ ਹੋ ਚੁੱਕੇ ਬੰਦੇ ਨੂੰ ਇਸ ਤੱਕ ਨਿਰੰਤਰ ਪੈਰੋਲ ਤੇ ਫਰਲੋ ਦਿੱਤੀ ਜਾ ਰਹੀ ਹੈ। ਖੋਜ ਪੜਤਾਲ ਹੋਵੇ, ਕੋਈ ਇਨਕੁਆਰੀ ਬਿਠਾਈ ਜਾਏ ਕਿ ਕੀ ਕੁਝ ਸਿਆਸਤਦਾਨ ਖੱਟਣਾ ਚਾਹ ਰਹੇ ਨੇ ਰਾਮ ਰਹੀਮ ਤੋਂ। ਇਸੇ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ Gurmohanpreet Singh, ਜੋ ਐਡਵੋਕੇਟ ਨੇ, ਬਰੀਕੀ ਦੇ ਨਾਲ ਤਮਾਮ ਚੀਜ਼ਾਂ ਨੂੰ ਸਮਝਦੇ ਨੇ, ਕਾਨੂੰਨੀ ਪੱਖ ਵੀ ਜਾਣਦੇ ਨੇ ਤੇ ਸਿਧਾਂਤਕ ਤੌਰ ਤੋਂ ਵੀ ਸੰਗਤ ਤੋਂ ਸੰਗਤ ਨੂੰ ਸਮਝਾਉਣ ਦੀ ਅਸੀਂ ਇਹੀ ਕੋਸ਼ਿਸ਼ ਕਰਨੀ ਹੈ ਕਿ ਜਦ ਇਹ ਤਮਾਮ ਚੀਜ਼ਾਂ ਵਾਪਰਦੀਆਂ ਨੇ, ਕਹਿਣ ਵਾਲਿਆਂ ਨੇ ਇਹੀ ਕਹਿਣਾ ਕਿ ਲੈ ਫਿਰ ਕੀ ਹੋਇਆ, ਉਹਦੇ ਤਾਂ ਸਿਆਸੀ ਬੜੇ ਦਾਅ ਪੇਚ ਚੱਲਦੇ ਨੇ, ਉਹਨੇ ਤਾਂ ਬਾਹਰ ਆ ਹੀ ਜਾਣਾ। ਲੇਕਿਨ ਜਦ ਜਦ ਅਜਿਹਾ ਮੌਕਾ ਹੋਵੇ, ਸਾਨੂੰ ਆਵਾਜ਼ ਬੁਲੰਦ ਕਰਨ ਦਾ ਮੌਕਾ ਮਿਲੇਗਾ ਕਿ ਕਿਉਂ ਸਾਡੇ ਬੰਦੀ ਸਿੰਘਾਂ ਨੂੰ ਇਸ ਤਰੀਕੇ ਦੇ ਨਾਲ ਇਗਨੋਰ ਕੀਤਾ ਜਾਂਦਾ ਹੈ ਤੇ ਤਮਾਮ ਤਰੀਕੇ ਦੀਆਂ ਕਹਿ ਲਓ ਸਿੱਖਾਂ ਨੂੰ ਨੀਵਾਂ ਦਿਖਾਉਣ ਦੀ ਜਾਂ ਸਿੱਖਾਂ ਨੂੰ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਤੁਸੀਂ ਘੱਟ ਗਿਣਤੀ ਹੋ, ਤੁਹਾਡੇ ਲਈ ਕਾਨੂੰਨ ਵੱਖਰੀ ਨੇ ਤੇ ਬਹੁ ਗਿਣਤੀਆਂ ਵਾਸਤੇ ਕਾਨੂੰਨ ਵੱਖਰੇ ਨੇ। ਸਾਡੇ ਨਾਲ ਇਸ ਵੇਲੇ Gurmohanpreet Singh ਜੁੜ ਚੁੱਕੇ ਨੇ ਜੀ ਲਾਈਵ, ਉਹਨਾਂ ਦਾ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Gurmohanpreet Singh, ਜਿਸ ਤਰੀਕੇ ਦੇ ਨਾਲ ਅਸੀਂ ਸੰਗਤਾਂ ਤੱਕ ਤਮਾਮ ਜਾਣਕਾਰੀਆਂ ਪਹੁੰਚਾ ਰਹੇ ਹਾਂ ਕਿ ਅੱਜ ਸਵੇਰੇ ਕਿਸ ਤਰੀਕੇ ਦੇ ਨਾਲ ਇੱਕੀ ਦਿਨਾਂ ਦੀ ਫਰਲੋ ਦੇ ਦਿੱਤੀ ਗਈ ਹੈ ਰਾਮ ਰਹੀਮ ਨੂੰ, ਬੀਤੇ ਤਕਰੀਬਨ ਜਦ ਤੋਂ ਜੇਲ੍ਹ ਦੇ ਵਿੱਚ ਹੈਗਾ ਗਿਆਰਾਂ ਤੋਂ ਬਾਰਾਂ ਵਾਰ ਕੁੱਲ ਪੈਰੋਲ ਜਾਂ ਫਰਲੋ ਨੂੰ ਹੁਣ ਤੱਕ ਦਿੱਤੀ ਗਈ ਹੈ। ਕਿਸ ਤਰੀਕੇ ਦੇ ਨਾਲ ਵੇਖੀਏ, ਜਦ ਵੀ ਅਸੀਂ ਤਮਾਮ ਹਾਲਾਤਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਰਾਮ ਰਹੀਮ ਦੇ ਇਸ ਕੇਸ ਦੀ ਗੱਲ ਕਰਦੇ ਹਾਂ, ਭਾਰਤ ਦੇ ਵਿੱਚ ਪੈਰੋਲ ਕਾਨੂੰਨੀ ਨਿਯਮਾਂ ਨੂੰ ਕਿਸ ਤਰੀਕੇ ਛਿੱਕੇ ਟੰਗਿਆ ਜਾਂਦਾ ਹੈ ਜਦ ਕਿਸੇ ਬਲਾਤਕਾਰੀ ਅਤੇ ਕਿਸੇ ਕਤਲਕਾਂਡ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਬੰਦੇ ਨੂੰ ਇਸ ਤਰੀਕੇ ਦੇ ਨਾਲ ਨਿਰੰਤਰ ਛੁੱਟੀ ਦੇ ਉੱਤੇ ਭੇਜ ਦਿੱਤਾ ਜਾਂਦਾ ਹੈ। ਕਾਨੂੰਨੀ ਜੋ ਜੱਜ ਉੱਥੇ ਬੈਠੇ ਨੇ, ਪੂਰੇ ਤਰੀਕੇ ਦੇ ਨਾਲ ਕਹਿ ਲਓ ਛਿੱਕੇ ਟੰਗ ਦਿੱਤੇ ਜਾਂਦੇ ਨੇ ਸਾਰੇ ਨਿਯਮ। ਕੀ ਇਹ ਸਭ ਸਹੀ ਹੋ ਰਿਹਾ, ਵਾਜਬ ਹੋ ਰਿਹਾ ਜਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਹੋ ਰਿਹਾ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਗੱਲ ਕਰਾਂ ਕਿ ਇਕੱਲੇ ਦੋ ਹਜ਼ਾਰ ਚੌਵੀ ਦੇ ਵਿਚਲੀ ਜੇ ਗੱਲ ਕਰ ਲਈਏ ਤੇ ਇਹ ਪੰਜਵੀਂ ਪੈਰੋਲ ਆ ਜਾਂ ਫਰਲੋ ਹੈ।
ਜੀ। ਹੂੰ
ਠੀਕ ਹੈ ਜੀ।
ਜੀ।
ਦੋ ਹਜ਼ਾਰ ਚੌਵੀ ਦੇ ਵਿੱਚ ਜੇ ਅਸੀਂ ਕਾਊਂਟ ਕਰੀਏ ਤੇ ਇੱਕ ਸੌ ਬਤਾਲੀ ਦਿਨ ਜਿਹੜਾ ਤੁਸੀਂ ਲਾ ਕੇ ਚੱਲੋ ਇਕੱਲੇ ਦੋ ਹਜ਼ਾਰ ਚੌਵੀ ਚ ਇਹ ਜਿਹੜਾ ਪੀਡੋਫਾਈਲ ਹੈ, ਕ੍ਰਾਈਮ ਦੇ ਵਿੱਚ ਜਿਹੜੀ ਟਰਮ ਆ, ਇਹ ਜਿਹੜਾ ਹਵਸੀ ਇਨਸਾਨ ਆ, ਹੈ ਨਾ, ਤੇ ਦਰਿੰਦਾ ਇਹਨੂੰ ਕੋਰਟ ਨੇ ਯੂਜ਼ ਕੀਤਾ ਸੀ ਕਿ ਜਿੰਨਾ ਇਹਨੇ ਘਟੀਆ ਕੰਮ ਕੀਤਾ, ਐਸ ਪਰ ਕੋਰਟ ਦੀ ਜੱਜਮੈਂਟ ਦੇ ਵਿੱਚ ਜੋ ਇਹਦੇ ਬਾਰੇ ਆਇਆ ਸੀ ਵਰਡ।
ਜੀ, ਠੀਕ ਜੀ, ਹੂੰ ਜੀ,
ਕਿਉਂਕਿ ਹਾਲ ਹੀ ਦੇ ਵਿੱਚ ਤੁਸੀਂ ਦੇਖੋ ਕਿ ਇੱਕ ਲੇਟੈਸਟਲੀ ਕੇਸ ਹੋਇਆ ਪੰਜਾਬ ਦੇ ਵਿੱਚ, ਇੱਕ ਸੂਡੋ ਪਾਸਟਰ ਹੈ ਬਜਿੰਦਰ, ਉਹਦੇ ਉੱਤੇ ਵੀ ਏਦਾਂ ਰੇਪ ਕੇਸ ਜਿਹੜਾ ਉਹ ਤੈਅ ਹੋਇਆ।
ਜੀ, ਬਿਲਕੁਲ।
ਤੇ ਉਹਦੇ ਵਿੱਚ ਉਹ ਕਹਿ ਰਹੇ ਸੀਗੇ ਕਿ ਅੱਗੋਂ ਪੰਜਾਬ 'ਚ ਇਲੈਕਸ਼ਨਸ ਆਉਣੀਆਂ ਤੇ ਇਹ ਪੈਰੋਲ ਤੇ ਬਾਹਰ ਆ ਜਾਏਗਾ।
ਹੂੰ
ਤੇ ਉਹ ਸੇਮ ਚੀਜ਼ ਜਿਹੜੀ ਹੈ ਇੱਥੇ ਆਪਾਂ ਮਹਿਸੂਸ ਕਰਦੇ ਹਾਂ ਕਿ ਹੁਣੇ ਪਿੱਛੇ ਜੇ ਦਿੱਲੀ ਇਲੈਕਸ਼ਨ ਸੀਗੀਆਂ ਇਕੱਤੀ ਡੇਜ਼ ਦੇ ਲਈ, ਗੁਰਮੀਤ ਰਾਮ ਰਹੀਮ ਸੀ ਜਿਹੜਾ ਉਹ ਬਾਹਰ ਸੀਗਾ।
ਜੀ।
ਠੀਕ ਹੈ ਜੀ। ਹੁਣ ਕੀ ਹੈਗਾ, ਜਿਹੜੀ ਸਭ ਤੋਂ ਵੱਡੀ ਗੱਲ ਹੈ ਇਨ ਡੈਮੋਕ੍ਰੇਸੀ ਹੈ ਨਾ, ਜਿਹੜਾ VOTING system ਹੈਗਾ ਉਹਦੇ ਵਿੱਚ ਸਾਡੀ ਕੰਟਰੀ ਦੇ ਵਿੱਚ, ਇੰਡੀਆ ਦੇ ਵਿੱਚ ਹਲੇ ਵੀ ਇੱਕ ਤਿਹਾਈ ਦੇ ਕਰੀਬਨ ਪਾਪੂਲੇਸ਼ਨ ਇਹੋ ਜਿਹੀ ਹੈ ਜਿਨ੍ਹਾਂ ਨੂੰ ਸਵੱਛ ਭਾਰਤ ਵਰਗਾ ਅਭਿਆਨ ਕਰਾ ਕੇ ਗਵਰਨਮੈਂਟ ਨੂੰ ਦੱਸਣਾ ਪੈ ਰਿਹਾ ਕਿ where you need to defecate, where you need to urinate.
ਜੀ। ਹੂੰ ਜੀ।
ਪਬਲਿਕ ਪਲੇਸਿਸ ਤੇ ਇਹ ਨਹੀਂ ਕਰੀਦਾ।
ਜੀ।
ਸੌਖੀ ਪੰਜਾਬੀ 'ਚ ਗੱਲ ਕਰੀਏ ਤੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਹਗਣਾ ਮੂਤਣਾ ਕਿੱਥੇ ਆ।
ਹੂੰ
ਸੋ ਇਨ ਸੱਚ ਟ੍ਰੈਜਡੀਜ਼ ਏਰੀਆਜ਼ ਜਿਹੜੇ ਕੁਝ ਵਲਨਰੇਬਲ ਸੈਕਸ਼ਨਸ ਨੇ, ਕਾਸਟ ਬੇਸਡ ਸੁਸਾਇਟੀ ਆ ਇੰਡੀਆ ਦੇ ਵਿੱਚ, ਜਿਹੜੇ ਡਾਊਨ ਟ੍ਰੋਡਨਸ ਨੇ, ਉਹਨਾਂ ਦੇ ਜਜ਼ਬਾਤਾਂ ਦੇ ਨਾਲ ਖੇਡ ਕੇ, ਖਿਲਵਾੜ ਕਰਕੇ ਕਿਵੇਂ ਜਿਹੜੇ ਇਦਾਂ ਦੇ ਬਾਬੇ ਨੇ ਇਹ ਰੇਜ਼ ਹੁੰਦੇ ਆ ਪਾਵਰ ਦੇ ਵਿੱਚ, ਕਿਵੇਂ ਇਹ ਬੰਦਿਆਂ ਦੇ ਕੋਲ ਇੱਕ ਲੈਵਲ ਦੀ ਪੋਲੀਟੀਕਲ ਸਟੂਜਸ਼ਿਪ ਹੈ
ਜੀ ਜੀ। ਠੀਕ। ਜੀ।
ਜਿਹਦੇ ਨਾਲ ਤੁਸੀਂ ਦੇਖੋ ਕਿ ਇਹ ਮੈਨੀਪੂਲੇਟ ਕਰ ਲੈਂਦੇ ਆ ਸਾਰੀਆਂ ਚੀਜ਼ਾਂ ਨੂੰ।
ਜੀ।
ਹੁਣ ਬੜੀ ਹੈਰਾਨੀ ਦੀ ਗੱਲ ਹੈ ਕਿ ਇੰਡੀਆ ਦੇ ਵਿੱਚ ਇੱਕ ਪੋਜ਼ਿਟਿਵ ਟਿੰਜ ਆਫ ਸੈਕੂਲਰਿਜ਼ਮ ਹੈ, ਧਰਮ ਨਿਰਪੱਖਵਾਦ ਹੈ, ਪਰ ਧਰਮ ਦੇ ਵਿੱਚ ਕੋਈ ਛੇੜਛਾੜ ਨਹੀਂ।
ਠੀਕ ਹੂੰ
ਉੱਥੇ ਇੱਕ ਪਾਸੇ ਜਦੋਂ ਤਾਂ ਅਸੀਂ ਜੇ ਗੱਲ ਕਰੀਏ ਭਾਈ ਜਗਤਾਰ ਸਿੰਘ ਹਵਾਰਾ ਦੀ ਜਾਂ ਹੋਰ ਬੰਦੀ ਸਿੱਖਾਂ ਦੀ, ਭਾਈ ਜਗਤਾਰ ਸਿੰਘ ਤਾਰਾ, ਭਾਈ ਜਗਤਾਰ ਸਿੰਘ ਭਿਓਰਾ, ਹੈ ਨਾ, ਇੱਕ ਨਹੀਂ ਕਿੰਨੇ ਹੀ ਨਾਮ ਨੇ, ਭਾਈ ਬਲਵੰਤ ਸਿੰਘ ਰਾਜੋਆਣਾ।
ਜੀ। ਜੀ ਹੂੰ
ਜਦੋਂ ਤੋਂ ਇਹਨਾਂ ਦੀ ਗੱਲ ਆਉਂਦੀ ਹੈ, ਜੇ ਸਭ ਤੋਂ ਵੱਡੀ ਸਟੌਚ ਐਗਜ਼ਾਮਪਲ ਲਈਏ, ਸਰਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ ਕਿੰਨੇ ਸਾਲ ਹੋ ਗਏ ਆ ਜੇਲ੍ਹ ਦੇ?
ਜੀ।
ਤਕਰੀਬਨ ਤਕਰੀਬਨ ਤਿੰਨ ਦਹਾਕੇ ਹੋ ਗਏ ਆ।
ਬਿਲਕੁਲ।
ਤੇ ਉੱਥੇ ਹੀ ਜੇ ਦੂਜੇ ਪਾਸੇ ਇਹੋ ਜਿਹੇ, ਹਾਲਾਂਕਿ ਉਹਨਾਂ ਦਾ ਜਿਹੜਾ ਜੇਲ੍ਹ ਕੰਡਕਟ ਹੈ, ਸਭ ਕੁਝ ਹੈ, ਜੇ ਤੁਸੀਂ ਦੇਖੋ ਤੇ ਉਹ ਮਤਲਬ ਵੀ ਜੇਲਰ ਤੱਕ ਵੀ ਜਦੋਂ ਕੋਈ ਡਿਸਪਿਊਟਸ ਆਉਂਦੇ ਆ, ਉਹ ਇਹਨਾਂ ਨੂੰ ਬੁਲਾਉਂਦੇ ਆ ਅੰਦਰ, ਰਾਈਵਲਰੀਜ਼ ਜਿਹੜੀਆਂ ਨੇ ਆਪਸ ਚ ਕ੍ਰਿਮੀਨਲਸ ਦੀਆਂ ਸੋਲਵ ਕਰਨ ਨੂੰ,
ਜੀ। ਹੂੰ
ਕਿ ਜਿਹੜਾ ਬੰਦਾ ਨੇਕੀ ਦੀ ਜੰਗ, ਤੁਸੀਂ ਆਪ ਹੀ ਦੇਖੋ ਨਾ, ਇੱਕ ਬਲਾਤਕਾਰ ਦੇ ਪਿੱਛੇ ਤੇ ਆਹ ਪੁੱਠੇ ਸਿੱਧੇ ਕੰਮਾਂ ਦੇ ਵਿੱਚ ਜੇਲ੍ਹ 'ਚ ਜਾਣਾ, ਤੇ ਇੱਕ ਹੋਂਦ ਦੀ ਜਦੋਂ ਖਤਰਾ ਪੈ ਗਿਆ ਸੀ, ਜਦੋਂ ਉਸ ਵੇਲੇ ਪੰਜਾਬ ਦਾ ਜਿਹੜਾ ਸੀਐਮ ਸੀਗਾ ਪੰਜਾਬ ਦੀ ਨੌਜਵਾਨੀ ਦੇ ਲਹੂ ਦਾ ਪਿਆਸਾ ਹੋ ਗਿਆ ਸੀ।
ਜੀ। ਜੀ।
ਅੱਸੀ ਨੱਬੇ ਦਾ ਜੇ ਅਸੀਂ ਦੌਰ ਦੇਖੀਏ, ਜਿਹਦੇ ਵਿੱਚ ਤੁਸੀਂ ਲਾਓ ਕਿ ਭਾਈ ਜਸਵੰਤ ਸਿੰਘ ਖਾਲੜਾ ਦੀ ਰਿਪੋਰਟ ਹੀ ਜਿਹੜੀ ਆ ਉਹ ਪੱਚੀ ਹਜ਼ਾਰ ਨੌਜਵਾਨਾਂ ਦੇ ਫੇਕ ਐਨਕਾਊਂਟਰ ਦੀ ਗੱਲ ਕਰਦੀ ਆ।
ਜੀ।
ਉਸ ਤੋਂ ਇਲਾਵਾ ਕਈ ਤਾਂ ਇੱਕ ਖਾਲੜਾ ਸਾਹਿਬ ਤਾਂ ਸਾਡੇ ਸਾਹਮਣੇ ਆ ਗਏ, ਹੋਰ ਜਿਹੜੇ ਕਈ ਖਾਲੜਾ ਸਾਹਿਬ ਦੇ ਪੈਰਾਂ ਤੇ ਪੈਰੋਕਾਰਾਂ ਤੇ ਚੱਲੇ ਉਹ ਸਾਡੇ ਸਾਹਮਣੇ ਨਹੀਂ ਆਉਣ ਦਿੱਤੇ ਇਹਨਾਂ ਨੇ। ਸੋ ਫੇਰ ਇੱਕ ਸੀਐਮ ਦਾ ਐਕਸ਼ਨ ਹੁੰਦਾ ਸਰਦਾਰ ਜਗਤਾਰ ਸਿੰਘ ਹਵਾਰਾ ਦੇ ਥਰੂ, ਤੇ ਉਸ ਤੋਂ ਬਾਅਦ ਪੰਜਾਬ ਦੇ ਯੂਥ ਦੀ ਇੱਕ ਲੈਵਲ ਦੇ ਉੱਤੇ ਜਿਹੜੀ ਲਿੰਚਿੰਗ ਹੈ ਪੰਜਾਬ ਪੁਲਿਸ ਦੇ ਦੁਆਰਾ ਉਹ ਬੰਦ ਹੋ ਜਾਂਦੀ ਹੈ।
ਹੂੰ ਹੂੰ
ਉੱਥੇ ਤਾਂ ਇੱਕ ਪਾਸੇ ਸਿਸਟਮ ਹੈ ਜਾਂ ਅਠਾਈ ਅਠਾਈ ਸਾਲ ਉਹਨਾਂ ਦੇ ਚਲਾਨ ਤੱਕ ਨਹੀਂ ਪੇਸ਼ ਹੁੰਦੇ,
ਜੀ।
ਔਰ ਦੂਜੇ ਪਾਸੇ ਜੇ ਤੁਸੀਂ ਹੁਣ ਗੁਰਮੀਤ ਰਾਮ ਰਹੀਮ ਦੀ ਥੋੜੀ ਡਿਟੇਲ ਦੇ ਵਿੱਚ ਗੱਲ ਕਰ ਲਓ, ਮੈਂ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇਣਾ ਜਿਹੜੀ ਆਮ ਨੈਟ ਤੇ ਅਵੇਲੇਬਲ ਹੈਗੀ ਆ।
ਹੂੰ
ਠੀਕ ਹੈ ਜੀ। ਇਹਨਾਂ ਦੀਆਂ ਜਿਹੜੀਆਂ ਕਨਵਿਕਸ਼ਨਸ ਨੇ, ਦੋ ਰੇਪ ਕੇਸਿਸ ਦੇ ਵਿੱਚ ਇਹਨਾਂ ਦੀਆਂ ਕਨਵਿਕਸ਼ਨਸ ਨੇ, ਇੱਕ ਮਰਡਰ ਕੇਸ ਦੇ ਵਿੱਚ ਕਨਵਿਕਟ ਤੈਅ ਨੇ।
ਜੀ।
ਮਤਲਬ ਇੰਡੀਅਨ ਸਿਸਟਮ ਕਹਿੰਦਾ ਕਿ innocent is not guilty unless until and unless proven convict.
ਠੀਕ।
ਹੁਣ ਸਾਡੇ ਬੰਦੀ ਸਿੰਘਾਂ ਦੇ ਤਾਂ ਕਈਆਂ ਦੇ ਟਰਾਇਲ ਹੀ ਨਹੀਂ ਚੱਲੇ ਹਲੇ ਤੱਕ।
ਬਿਲਕੁਲ।
ਜਿਹੜੇ ਉਹਨਾਂ ਦੇ ਟਰਾਇਲ ਚੱਲ ਰਹੇ ਆ, ਉਹ ਬਰੀ ਹੋ ਰਹੇ ਆ। ਮੈਂ ਤੁਹਾਨੂੰ ਕੰਪੈਰੀਜ਼ਨ ਦਿਖਾਣਾ।
ਜੀ।
ਉਹਦੇ ਬਾਵਜੂਦ ਉਹਨਾਂ ਨੂੰ ਪੈਰੋਲ ਜਾਂ ਫਰਲੋ ਨਹੀਂ ਮਿਲ ਰਹੀ। ਦੂਜੇ ਪਾਸੇ ਇਹ ਜਿਹੜੇ ਰੇਪਿਸਟ ਬਲਾਤਕਾਰੀ ਬਾਬੇ ਨੇ, ਦੋ ਤਾਂ ਇਹਨਾਂ ਦੀਆਂ ਰੇਪ ਦੀਆਂ ਕਨਵਿਕਸ਼ਨਸ ਨੇ, ਇੱਕ ਮਰਡਰ ਹੋ ਚੁੱਕਿਆ, ਇਸ ਤੋਂ ਇਲਾਵਾ ਇਹਨਾਂ ਦੇ ਉੱਤੇ ਦੋ ਰੇਪ ਦੇ ਕ੍ਰਿਮੀਨਲ ਚਾਰजेस ਨੇ।
ਹੂੰ।
ਫਿਰ ਇਹਨਾਂ ਦੇ ਉੱਤੇ ਮਰਡਰ ਦਾ ਜਿਹੜਾ ਚਾਰਜ ਹੈ, ਫਿਰ ਇਹਨਾਂ ਦੇ ਉੱਤੇ ਸੈਕਰੀਲੇਜ ਦਾ ਚਾਰਜ ਹੈ, ਜਿਹਦੇ ਵਿੱਚ ਅਸੀਂ ਦੇਖ ਸਕਦੇ ਹਾਂ ਕੁਝ ਅਖੌਤੀ ਪਾਰਟੀਆਂ ਜਿਨ੍ਹਾਂ ਨੇ ਮਾਫੀ ਦੇ ਦਿੱਤੀ ਸੀਗੀ, ਜਿਨ੍ਹਾਂ ਨੇ ਇਸ ਵੇਲੇ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਦਾ ਵੀ ਮਖੌਲ ਬਣਾਇਆ ਹੋਇਆ ਸੈਕਰੀਲੇਜ ਦੀ ਜੇ ਅਸੀਂ ਗੱਲ ਕਰੀਏ।
ਜੀ। ਹੂੰ। ਜੀ।
ਫਿਰ ਇਸ ਬਲਾਤਕਾਰੀ ਬਾਬੇ ਦੇ ਉੱਤੇ ਕੈਸਟ੍ਰੇਸ਼ਨ ਦਾ ਕਈਆਂ ਦਾ ਆਰੋਪ ਹੈਗਾ।
ਬਿਲਕੁਲ।
ਤੇ ਪੈਨਲਟੀ ਜਿਹੜੀ ਹੈ ਇਹਦੀ ਕੋਈ ਛੋਟੀ ਮੋਟੀ ਨਹੀਂ ਹੈ, ਵੀਹ ਇਅਰਸ ਇਨ ਜੇਲ ਹੈ, ten years each for the two rape convictions.
ਜੀ।
ਤੇ ਮਰਡਰ ਦੇ ਕੇਸ ਦੇ ਵਿੱਚ ਇਹਨੂੰ ਲਾਈਫ ਇੰਪ੍ਰਿਜ਼ਨਮੈਂਟ ਮਿਲੀ ਹੈ।
ਤੇ ਲਾਈਫ ਇੰਪ੍ਰਿਜ਼ਨਮੈਂਟ ਵੀ ਹੋਵੇ, ਮਰਡਰ ਦਾ ਕੇਸ ਹੋਵੇ, ਰੇਪ ਦਾ ਕੇਸ ਹੋਵੇ, ਤੇ ਜੋ ਫਰਲੋ ਜਾਂ ਪੈਰੋਲ ਦਿੱਤੀ ਜਾਂਦੀ ਹੈ, ਤਾਂ ਫਿਰ ਸਿੱਖਾਂ ਨੂੰ ਕਿਉਂ ਨਹੀਂ?
ਰਾਮ ਤੁਸੀਂ ਦੇਖੋ, ਸਭ ਤੋਂ ਵੱਡੀ ਗੱਲ ਹੈ, ਚਾਰ ਸੌ ਦੇ ਕਰੀਬ ਇਹਦੇ ਫਾਲੋਅਰਸ ਦੀ ਇਹਦੇ ਉੱਤੇ ਕੈਸਟ੍ਰੇਸ਼ਨ ਦਾ ਆਰੋਪ ਹੈ।
ਜੀ।
ਕੈਸਟ੍ਰੇਸ਼ਨ ਦੇ ਨਾਲ ਇੱਕ ਵਾਈਟਲ ਆਰਗਨ ਜਿਹੜਾ ਆ, ਤੁਸੀਂ ਉਹਨੂੰ ਮਿਊਟੀਲੇਟ ਕਰ ਦਿੰਦੇ ਹੋ
ਹੂੰ।
ਤੇ ਉਹ ਸਾਰੀ ਲਾਈਫ ਫਿਰ ਫੰਕਸ਼ਨਲ ਨਹੀਂ ਰਹਿੰਦਾ।
ਜੀ।
That tantamounts to grievous hurt as per Indian laws.
ਹੂੰ।
ਤੇ ਕੈਸਟ੍ਰੇਸ਼ਨ ਜਿਹਨੂੰ ਆਪਾਂ ਜੇ ਕਹਿ ਦਈਏ ਬੰਦੇ ਨੂੰ ਇੰਪੋਟੈਂਟ ਕਰਨਾ, ਉਹ ਆਪਣੀ ਅੱਗੇ ਪ੍ਰੋਜਨੀ ਕ੍ਰੀਏਟ ਨਹੀਂ ਕਰ ਸਕਦਾ।
ਹੂੰ।
ਸੋ ਇੱਕ ਲੈਵਲ ਤੇ ਤਾਂ ਡਾਇਰੈਕਟ ਕੈਸਟ੍ਰੇਸ਼ਨ ਇਸ ਬਾਬੇ ਦੀ ਦਿਖ ਰਹੀ ਹੈ, ਜਿਹਦੇ ਉੱਤੇ ਹਲੇ ਇਹਦੇ ਚਾਰजेस ਆਉਣੇ, ਸਭ ਕੁਝ ਆਉਣੇ ਆ।
ਜੀ।
ਇੱਕ ਇਹਦੀ ਜਿਹੜੀ ਬਾਹਰ ਬਰੀ ਹੋ ਜਾਣਾ, ਸਿਸਟਮ ਦੀ ਇਨਡਾਇਰੈਕਟ ਕੈਸਟ੍ਰੇਸ਼ਨ ਦਿਖ ਰਹੀ ਹੈ ਕਿ ਇਹ ਬੰਦਿਆਂ ਦੇ ਅੱਗੇ ਸਿਸਟਮ ਕਿਸ ਤਰੀਕੇ ਇੰਪੋਟੈਂਟ ਪਿਆ, ਕਿਉਂਕਿ ਦੇਖੋ ਚਾਰजेस ਲਾਉਣੇ ਬੜੇ।
ਜੀ। ਸਿਸਟਮ ਅਸੀਂ ਸਿਸਟਮ ਅਸੀਂ ਇੱਥੇ ਅਫਸਰਸ਼ਾਹੀ ਦੀ ਗੱਲ ਕਰ ਰਹੇ ਹਾਂ, ਕਾਨੂੰਨਦਾਨਾਂ ਦੀ ਗੱਲ ਕਰ ਰਹੇ ਹਾਂ, ਜਾਂ ਉਹ ਸਿਆਸਤਦਾਨਾਂ ਦੀ ਜਿਨ੍ਹਾਂ ਦੇ ਅਧੀਨ ਇਹ ਤਮਾਮ ਚੀਜ਼ਾਂ ਚੱਲਦੀਆਂ ਨੇ? ਕਿਉਂਕਿ ਹਮੇਸ਼ਾ ਗੱਲ ਅਸੀਂ ਇਹ ਵਿਚਾਰਨਯੋਗ ਲੈ ਕੇ ਆਉਣਾ ਚਾਹਾਂਗੇ ਕਿ ਰਾਜਨੀਤਿਕ ਪਾਰਟੀਆਂ ਦਾ ਅਜਿਹੀ ਪੈਰੋਲਾਂ ਦੇ ਵਿੱਚ, ਫਰਲੋਆਂ ਦੇ ਵਿੱਚ ਕਿੰਨੀ ਕੁ ਦਖਲਅੰਦਾਜ਼ੀ ਹੁੰਦੀ ਹੈ ਤੇ ਇਹ ਦਖਲਅੰਦਾਜ਼ੀ ਕਾਨੂੰਨੀ ਢਾਂਚੇ ਨੂੰ ਕਿੰਨੀ ਢਾਹ ਲਾਉਂਦੀ ਹੈ?
ਦੇਖੋ ਦੇਖੋ ਤੁਹਾਨੂੰ ਮੈਂ ਨਾ ਇੱਕ ਸਿੰਪਲ ਸਿੰਪਲ ਇੰਡੀਆ ਦਾ ਲਾਅ ਸਮਝਾਉਣਾ।
ਹੂੰ।
ਆਰਟੀਕਲ ਪੰਦਰਾਂ ਇਕਵੰਜਾ ਹੈ ਜਿਹੜਾ ਇੰਡੀਅਨ ਕਨਸਟੀਟਿਊਸ਼ਨ ਦਾ, ਉਹ ਸਪਿਰਿਟ ਹੈ ਇੰਡੀਅਨ ਕਨਸਟੀਟਿਊਸ਼ਨ ਦਾ ਇੱਕ ਸਟਰਕਚਰ ਜਿਹਦੇ ਵਿੱਚ ਹੈਗਾ separation of legislature, executive, judiciary.
ਜੀ। ਹੂੰ।
ਪਰ ਸਾਡਾ ਕੋਈ ਅਮਰੀਕਾ ਵਰਗਾ ਸਟਰਕਚਰ ਨਹੀਂ ਹੈਗਾ, ਸਾਡੇ ਉੱਤੇ ਬ੍ਰਿਟਿਸ਼ ਸੁਪਰੀਮੇਸੀ ਰਹੀ ਹੈ। ਸੋ ਸਾਡੇ ਕੀ ਹੈ, ਐਗਜ਼ੀਕਿਊਟਿਵ ਤੇ ਲੈਜਿਸਲੇਚਰ ਇੱਕ ਤਰੀਕੇ ਨਾਲ ਇਕੱਠੇ ਨੇ, ਕਿਉਂਕਿ ਸਾਡੇ ਸੋਵਰੇਨਿਟੀ ਜਿਹੜੀ ਹੈ ਉਹ ਇੱਕ ਕਿਸਮ ਦੇ ਨਾਲ ਬ੍ਰਿਟਿਸ਼ ਲਾਜ਼ ਚੋਂ ਆਈ ਹੈ, ਗਵਰਨਮੈਂਟ ਆਫ ਇੰਡੀਆ ਐਕਟ ਉੱਨੀ ਸੌ ਪੈਂਤੀ ਚੋਂ ਹੋ ਕੇ ਆਈ ਹੈ, ਜਿਹੜਾ ਬ੍ਰਿਟਿਸ਼ਰਸ ਨੇ ਮੇਜਰਲੀ ਡਰਾਫਟ ਕੀਤਾ ਸੀ।
ਜੀ। ਠੀਕ। ਹੂੰ। ਠੀਕ।
ਹੁਣ ਜਿਹੜੀ ਜੁਡੀਸ਼ਰੀ ਹੈ ਉਹਨੇ ਤਾਂ ਇੱਥੇ ਬੜਾ ਬੋਲਡ ਡਿਸੀਜਨ ਦਿੱਤਾ ਹੈ।
ਜੀ।
ਠੀਕ ਹੈ ਜੀ, ਰੇਪ ਨੂੰ ਉਹਨੂੰ ਕਨਵਿਕਟ ਡਿਕਲੇਅਰ ਕਰਕੇ ਦਰਿੰਦਾ ਕਹਿ ਦਿੱਤਾ, ਬਟ ਐਗਜ਼ੀਕਿਊਟਿਵ ਤੇ ਲੈਜਿਸਲੇਚਰ ਦੋਵੇਂ ਇੱਕ ਲੈਵਲ ਤੇ ਇਕੱਠੇ ਨੇ।
ਠੀਕ ਹੈ, ਸਮਝ ਗਏ।
ਜਿਹੜਾ ਪੋਲੀਟੀਕਲ ਐਗਜ਼ੀਕਿਊਟਿਵ ਆ ਉਹ ਸਟੇਟ ਦਾ ਲਾ ਲਓ ਤੁਸੀਂ, ਜੇ ਸਟੇਟ ਸਟਰਕਚਰ ਦੇਖਦੇ ਹੋ, ਜਿਵੇਂ ਇਸ ਵਾਰੀ ਇਹਨੂੰ ਫਰਲੋ ਮਿਲੀ ਹੈ ਹਰਿਆਣਾ ਸਟੇਟ ਤੋਂ,
ਠੀਕ। ਠੀਕ।
ਤੇ ਹਰਿਆਣਾ ਸਟੇਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਿਰਸਾ ਜਿਹੜਾ ਆ ਇਹਦਾ ਮੇਜਰ ਏਰੀਆ, ਜਿਵੇਂ ਜਿਹੜੇ ਇਹਦੇ ਭਗਤ ਨੇ ਜਾਂ ਮੇਜਰ ਚੰਕ ਆ, ਉਹ ਸਾਰੀ ਸਿਰਸਾ ਦੇ ਵਿੱਚ ਹੈ।
ਹੂੰ ਠੀਕ,
ਸੋ ਇਹ ਸਾਰਾ ਕੁਝ ਇੱਕ ਤਰੀਕੇ ਦੇ ਨਾਲ ਹਰਿਆਣੇ ਗਵਰਨਮੈਂਟ ਦੇ ਨਾਲ ਇਨ ਐਕਸ਼ਨ ਹੋਇਆ, ਤੇ ਜੋ ਇੱਕ ਵਾਰੀ ਉੱਪਰੋਂ ਪੋਲੀਟੀਕਲ ਨੈਰੇਟਿਵ ਸੈੱਟ ਹੋ ਜਾਂਦਾ, ਉਹੀ ਥੱਲੇ ਐਗਜ਼ੀਕਿਊਟਿਵਸ ਨੇ ਜਿਹੜਾ ਫੋਲੋ ਅਪ ਕਰਨਾ ਹੁੰਦਾ।
ਜੀ
ਹੁਣ ਅੱਜ ਦੀਆਂ ਜੇ ਤੁਸੀਂ ਇੰਡੀਅਨ ਨੈਸ਼ਨਲ ਡੇਲੀਜ਼ ਦੇਖਦੇ ਹੋ, ਸਾਰਿਆਂ ਦੇ ਵਿੱਚ ਇਹ ਖਬਰ ਆ।
ਹੂੰ
ਇਹ ਕੋਈ ਮਤਲਬ ਵੀ ਅਲੱਗ ਚੀਜ਼ ਨਹੀਂ ਹੈ। ਇਹਦੇ ਵਿੱਚ ਹੁਣ ਪੈਰਾਡੌਕਸ ਇਹ ਹੈ ਕਿ ਇਸ ਲੈਵਲ ਦੇ ਉੱਤੇ ਮਤਲਬ ਇਹਨੂੰ ਪੇਰੋਲ ਮਿਲ ਜਾਣਾ ਸੈਲਫ ਸਿਸਟਮ ਤੇ ਜਿਹੜਾ ਆ ਸਵਾਲ ਰੇਜ਼ ਕਰਦਾ।
ਜੀ, ਕਿਉਂਕਿ ਅਸੀਂ ਬੀਤੇ ਦਿਨਾਂ ਦੇ ਵਿੱਚ ਦੇਖਿਆ ਕਿ ਜਿਸ ਵੇਲੇ ਡਿਬਰੂਗੜ੍ਹ ਤੋਂ ਵੀ ਸਿੰਘ ਲਿਆਂਦੇ ਗਏ, ਕਿਸੇ ਦਾ ਕੋਈ ਪਰਿਵਾਰਕ ਮੈਂਬਰ ਜਾ ਚੁੱਕਾ ਹੈ, ਤਦ ਵੀ ਉਹਨਾਂ ਨੂੰ ਪੈਰੋਲ ਜੋ ਦਿੱਤੀ ਗਈ, ਪੁਲਿਸ ਦੇ ਅਧੀਨ ਉਹ ਰਹਿਣਗੇ, ਨਜ਼ਰਬੰਦ ਰਹਿਣਗੇ, ਘਰ ਵੀ ਜਾਣਗੇ ਤਾਂ ਪੁਲਿਸ ਦੇ ਨਾਲ, ਤੇ ਰਾਤ ਵੀ ਘਰ ਨਹੀਂ ਰੁਕ ਸਕਦੇ, ਤੇ ਕੁਆਟਰਾਂ ਦੇ ਵਿੱਚ ਪੁਲਿਸ ਦੇ ਪੁਲਿਸ ਦੇ ਅਧੀਨ ਉਹ ਰਹਿਣਗੇ, ਜੇਲ੍ਹ ਦੇ ਵਿੱਚ, ਕੈਦ ਦੇ ਵਿੱਚ।
ਤੇ ਇਹਦੇ ਉੱਤੇ ਮੈਂ ਤੁਹਾਨੂੰ
ਇਹੋ ਜਿਹੀ ਪੈਰੋਲ ਸਿੰਘਾਂ ਨੂੰ ਇੱਕ ਦਿਨ ਦੀ ਮਿਲਦੀ ਹੈ ਤੇ ਇੱਕੀ ਦਿਨਾਂ ਦੀ ਇੱਥੇ। ਇਹ ਜੋ ਪੱਖਪਾਤ ਕੀਤਾ ਜਾ ਰਿਹਾ ਹੈ, ਇਹ ਧਰਮ ਦੇ ਆਧਾਰ ਦੇ ਉੱਤੇ ਵੇਖ ਕੇ ਕਰਦਾ ਹੋਏਗਾ ਕਰਨ ਵਾਲਾ।
ਤੁਸੀਂ ਦੇਖੋ ਦੇਖੋ ਤੁਸੀਂ ਧਰਮ ਕਹਿ ਲਓ ਜਾਂ ਆਈਡੀਓਲੋਜੀ ਕਹਿ ਲਓ, ਬਸੰਤ ਸਿੰਘ ਦੌਲਤਪੁਰੇ ਦੇ ਪਿੱਛੇ ਜੇ ਫਾਦਰ ਸਾਹਿਬ ਦਾ ਜਦੋਂ ਹੁੰਦਾ ਹੈ ਨਾ, ਫਾਦਰ ਸਾਹਿਬ ਤੇ ਉਹਦੇ ਮਦਰ, ਆਮ ਸੌਰੀ ਟੂ, ਮਤਲਬ ਮੈਂ ਭੁੱਲ ਜਾਂਦਾ ਕੋਟਸ ਕਿਉਂਕਿ ਸਾਡੇ ਮੇਨ, ਤੇ ਉਹਦੇ ਇੱਕ ਪਰਿਵਾਰ ਦੇ ਜਿਹੜੇ ਜਾਂਦੇ ਨੇ ਹਨਾ, ਤੇ ਉੱਥੇ ਉਹਨੂੰ ਮਿਲਣ ਵੀ ਨਹੀਂ ਦਿੱਤਾ ਜਾਂਦਾ ਬੰਦਿਆਂ ਦੇ ਨਾਲ, ਠੀਕ ਹੈ।
ਹੂੰ ਜੀ, ਜੀ, ਜੀ,
ਦੂਜੇ ਪਾਸੇ ਇਹੋ ਜਿਹੇ ਜਿਹੜੇ ਬਲਾਤਕਾਰੀ ਬਾਬੇ ਨੇ, ਇਹ ਬਾਹਰ ਆ ਕੇ ਸੰਗਤ ਨੂੰ ਕਥਾ ਸੁਣਾ ਰਹੇ ਆ, ਰੀਪ੍ਰਜ਼ੈਂਟ ਕਰ ਰਹੇ ਆ।
ਜੀ।
ਹੁਣ ਜੇ ਅਸੀਂ ਲੈਟਿਨ ਦੀ ਉਹ ਗੱਲ ਕਰੀਏ, ਜਿੱਦਾਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਸਾਡੇ ਲੈਟਿਨ ਲਾਜ਼ ਨੇ, ਲੈਟਿਨ ਪ੍ਰਿੰਸੀਪਲ ਹੈ ਕਿ ਨੈਮੋ ਡੈਟ ਕਿਊਡ ਨੋਨ ਹੈਬਿਟ, ਜਿਹਦਾ ਮਤਲਬ ਹੈ ਕਿ no one can give a better title than he himself has.
ਹੂੰ ਹੂੰ ਜੀ।
ਹੁਣ ਜਿਹੜਾ ਇੱਕ ਕਾਤਲ, ਬਲਾਤਕਾਰੀ, ਘਿਨੌਣੇ ਕੰਮ ਕਰਨ ਵਾਲਾ ਬਾਬਾ, ਉਹ ਸੰਗਤ ਨੂੰ ਕੀ ਐਡਰੈਸ ਕਰੂਗਾ?
ਜੀ।
ਬਟ ਦੂਜੇ ਪਾਸੇ ਜੇ ਅਸੀਂ ਗੱਲ ਕਰੀਏ, we are living in a dichotomical structure India.
ਹੂੰ
ਇੱਥੇ ਗੱਲ ਤਾਂ ਕੀਤੀ ਜਾਂਦੀ ਹੈ ਸਬਕਾ ਸਾਥ ਸਬਕਾ ਵਿਕਾਸ, ਤੇ ਇੱਕ ਪੈਰੋਲ ਕਾਫੀ ਹੈ ਜਿਹਦੇ ਤੋਂ ਸਭ ਕੁਝ ਸਮਝ ਆ ਜਾਂਦਾ।
ਹੂੰ ਨਹੀਂ ਨਹੀਂ, ਇੱਥੇ ਇੱਥੇ ਥੋੜਾ ਇੱਥੇ ਇੱਥੇ ਸੰਗਤ ਨੂੰ ਨਾ ਅਸੀਂ ਇਹ ਸਮਝਾਣਾ ਹੈ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਇੱਕ ਦਿਨ ਵਾਸਤੇ ਸਹੁੰ ਚੁੱਕਣ ਵਾਸਤੇ ਆਂਦਾ ਹੈ ਤਾਂ ਮੀਡੀਆ ਦੀ ਕੋਈ ਤਸਵੀਰ ਨਹੀਂ ਖਿੱਚੇਗਾ, ਕੋਈ ਕਿਸੇ ਦੇ ਨਾਲ ਉਹ ਗੱਲ ਨਹੀਂ ਕਰੇਗਾ, ਉਹ ਚੁੱਪ ਰਹੇਗਾ।
ਫਿਰ ਗੱਲ ਤਾਂ
ਤੀਹ ਦਿਨਾਂ ਦੇ ਲਈ ਬਾਬਾ ਬਾਹਰ ਆਏ, ਇੱਕੀ ਦਿਨਾਂ ਦੇ ਲਈ ਬਾਬਾ ਫਰਲੋ ਤੇ ਬਾਹਰ ਹੋਵੇ ਤਾਂ ਉਹ ਸਤਸੰਗ ਕਰਕੇ ਹਜ਼ਾਰਾਂ ਬੰਦਿਆਂ ਦੇ ਸਾਹਮਣੇ ਆਪਣੇ ਵਿਚਾਰ ਰੱਖ ਸਕਦਾ ਹੈ। ਇਹ ਕਿਹੜੀ ਛੂਟ ਹੈ ਜੋ ਦਿੱਤੀ ਜਾ ਰਹੀ ਹੈ? ਫਰਲੋ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਹਦਾਇਤ ਨਹੀਂ ਹੈ।
ਦੇਖੋ, ਇਹਦੇ ਵਾਸਤੇ ਨਾ ਸਾਨੂੰ, ਮੈਂ ਤੁਹਾਨੂੰ ਦੱਸਦਾ, ਇਹਦੇ ਵਾਸਤੇ ਸਾਨੂੰ ਥੋੜੇ ਜਿਹੇ ਲਵੇ ਨਵੇਂ ਲਾਜ਼ ਵੀ ਪੜ੍ਹਨੇ ਪੈਣੇ ਆ।
ਅੱਛਾ,
ਭਾਰਤੀ ਨਿਆਂ ਸੰਹਿਤਾ, ਉਹਦੇ ਵਿੱਚ ਉਹਨਾਂ ਨੇ ਟੈਰਰਿਸਟ ਐਕਟੀਵਿਟੀ ਨੂੰ ਜਮਾਂ ਹੀ ਪੁਲਿਸਿੰਗ ਸਟੇਟ ਦੇ ਵਿੱਚ ਕਨਵਰਟ ਕਰ ਦਿੱਤਾ।
ਇਹ ਇਹ ਠੀਕ ਸਮਝ ਗਏ ਫਿਰ ਤਾਂ ਜੀ।
ਹੁਣ ਮੈਂ ਤੁਹਾਨੂੰ ਗੱਲ ਦੱਸਦਾ, ਇਹਨਾਂ ਨੇ ਇਹ ਕਹਿਤਾ ਹੈ ਕਿ that will pose threat to national integrity.
ਹੂੰ
ਹੁਣ ਕਿੱਡੀ ਹਾਸੋਹੀਣੀ ਗੱਲ ਹੈ, ਜਿਹੜਾ ਬਾਬਾ ਧੀਆਂ ਦੇ ਬਲਾਤਕਾਰ ਕਰ ਰਿਹਾ, ਹੂੰ ਲੋਕਾਂ ਦੀ ਕਾਮਨ ਸੈਂਸ ਮਾਰ ਰਿਹਾ, ਉਹਦੇ ਉਹਦੇ ਤੋਂ ਇਹਨਾਂ ਨੂੰ ਰਾਸ਼ਟਰੀ ਏਕਤਾ ਤੋਂ ਕੋਈ ਖਤਰਾ ਨਹੀਂ।
ਹੂੰ ਹੂੰ ਠੀਕ, ਸਮਝ ਗਏ, ਬਿਲਕੁਲ।
ਜਿਹੜੇ ਹੁਣ ਜਿਹੜੇ ਨੌਜਵਾਨ ਵੱਧ ਹੱਕਾਂ ਦੀ ਗੱਲ ਕਰ ਰਹੇ ਨੇ, ਠੀਕ ਹੈ ਨਾ, ਤੇ ਉਹ ਉਹਦੇ ਵਿੱਚ ਵੀ ਹੁਣ ਮੈਂ ਤੁਹਾਨੂੰ ਗੱਲ ਕਰਾਂਗਾ ਕਿ ਸਗੋਂ ਸੁਹਿਰਦਤਾ ਸਾਡੇ ਅੰਮ੍ਰਿਤਪਾਲ ਸਿੰਘ ਤੇ ਹੋਰ ਸਿੱਖ ਇਹਨਾਂ ਲੀਡਰਸ ਨੂੰ ਚਾਹੀਦੀ ਆ।
ਹੂੰ ਜੀ।
ਕਾਰਨ ਕੀ ਆ? ਮਤਲਬ ਵੀ ਇਹ ਜਿਹੜੀ ਇਹਨਾਂ ਨੇ ਪਹਿਲਾਂ ਗੱਲ ਕੀਤੀ ਸੀਗੀ ਕਿ ਵੱਧ ਕਨਸਟੀਟਿਊਸ਼ਨਲ ਅਧਿਕਾਰ, ਵੱਧ ਹੱਕਾਂ ਦੀ ਗੱਲ ਕਰਨੀ ਚਾਹੁੰਦੇ ਨੇ ਕਿ ਇਹ ਇੱਕ ਪੰਜਾਬ ਦੇ ਸਟੇਟਹੁੱਡ ਦੀ ਗੱਲ ਕਰਨੀ ਚਾਹੁੰਦੇ ਨੇ, ਕਿਉਂਕਿ ਇੱਕ ਪਾਸੇ ਜਿਹੜੇ ਅਠਾਈ ਅਠਾਈ ਉਨੱਤੀ ਉਨੱਤੀ ਸਾਲਾਂ ਤੋਂ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਕੈਦ ਨੇ, ਉਹਨਾਂ ਨੇ ਇੱਕ ਚੀਜ਼ ਤਾਂ ਹੈ ਆਪਣੇ ਸਟੈਂਡ ਨੂੰ ਟਰਨ ਔਨ ਨਹੀਂ ਕੀਤਾ।
ਜੀ। ਬਿਲਕੁਲ। ਜੀ।
ਦੂਜੇ ਪਾਸੇ ਜਿਹੜੀ ਇਹ ਸਾਡੇ ਨਵੇਂ ਨੌਜਵਾਨੀ ਜੇਲ੍ਹਾਂ ਦੇ ਵਿੱਚ ਬੰਦ ਹੈ, ਇਹਨਾਂ ਨੂੰ ਇੱਕ ਚੀਜ਼ ਤਾਂ ਅੱਜ ਦੀ ਡੇਟ 'ਚ ਸਾਫ਼ ਕਰਕੇ ਕਰਨੀ ਚਾਹੀਦੀ ਹੈ।
ਹੂੰ
ਇਹ ਖਾਲਿਸਤਾਨ ਦਾ ਮੁੱਦਾ ਬੜੇ ਜ਼ੋਰ ਸ਼ੋਰ ਨਾਲ ਉਠਾਉਂਦੇ ਸੀ ਸਰਦਾਰ ਅੰਮ੍ਰਿਤਪਾਲ ਸਿੰਘ ਹੋਣੀ ਵੀ, ਇਹਨਾਂ ਨੂੰ ਉਹ ਮੁੱਦਾ ਅੱਜ ਵੀ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ।
ਜੀ। ਠੀਕ।
ਇਸ ਲਈ ਨਹੀਂ ਕਰਨਾ ਚਾਹੀਦਾ ਕਿ ਕਿਉਂਕਿ ਉਹ ਇੱਕ ਇਹਨਾਂ ਦੀ ਪੋਲੀਟੀਕਲ ਡਿਮਾਂਡ ਹੈ।
ਠੀਕ।
ਤੇ ਇੰਡੀਅਨ ਕਨਸਟੀਟਿਊਸ਼ਨ ਗੱਲ ਕਰਦਾ ਕਿ ਤੁਸੀਂ ਆਪਣੇ ਪੋਲੀਟੀਕਲ ਡਿਮਾਂਡ ਦੀ ਗੱਲ ਕਰ ਸਕਦੇ ਹੋ, ਕਿਉਂਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਸਾਡੇ ਸਿੱਖ ਲੀਡਰਸ ਦੇ ਨਾਲ ਇਹਨਾਂ ਨੇ ਇਸੇ ਗੱਲ ਦੇ ਉੱਤੇ ਨੈਗੋਸੀਏਸ਼ਨਸ ਕੀਤੀ।
ਹੂੰ ਜੀ।
ਅੱਜ ਸਾਡੇ ਮੂੰਹ ਦੇ ਵਿੱਚ ਇਸ ਵਰਡ ਨੂੰ ਕਿਸੇ ਗਾਲ ਵਾਂਗ ਪਾ ਦਿੰਦੇ ਆ, ਤੇ ਸਾਨੂੰ ਇਹਦਾ ਵਿਰੋਧ ਕਰਕੇ ਸਗੋਂ ਈਵਨ ਤੁਸੀਂ ਸਿੱਖਾਂ ਦੀ ਵੀ ਜੇ ਦੇਖੋ ਬਿਰਤੀ, we practice in even in constitutional courts, ਅਸੀਂ ਉੱਥੇ ਵੀ ਕਹਿੰਦੇ ਆ ਸਾਡੇ ਕੋਲ freedom of speech and expression ਹੋਣਾ ਚਾਹੀਦਾ।
ਹੂੰ ਜੀ ਜੀ।
ਇਹ ਇੱਕ ਵੱਡੀ ਗਲਤੀ ਆਪਣੇ ਬੰਦਿਆਂ ਤੋਂ ਵੀ ਰਹਿ ਗਈ ਹੈ। ਬੇਸ਼ੱਕ ਅੱਜ ਇਹਨਾਂ ਨੂੰ ਬਾਹਰ ਨਹੀਂ ਆਣ ਦਿੱਤਾ ਜਾ ਰਿਹਾ ਜਾਂ ਕੁਛ, ਇਹ ਵੀ ਇੱਕ ਸਾਲ ਦੇ ਨਾਲ ਅੰਦਰ ਡਰ ਗਏ ਆ। ਇਹਨਾਂ ਨੂੰ ਜਿਗਰਾ ਰੱਖ ਕੇ ਕਹਿਣਾ ਚਾਹੀਦਾ ਕਿ ਖਾਲਿਸਤਾਨ ਸਾਡੀ ਰਾਈਟ ਰਹੀ ਹੈ।
ਇਹ ਜਿ- ਜਿਨ੍ਹਾਂ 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 ਬੰਦਿਆਂ ਦੀ ਅਸੀਂ ਇੱਥੇ ਗੱਲ ਕਰ ਰਹੇ ਹਾਂ, ਸਾਡੇ ਇਹ ਤਮਾਮ ਜਥੇਬੰਦੀਆਂ, ਕਈ ਵੱਡੇ ਚਿਹਰੇ ਜੋ ਆਪਣੇ ਬੰਦੀ ਸਿੰਘਾਂ ਨੂੰ ਬਾਹਰ ਲਿਆਉਣ ਦੀ ਕਵਾਇਦ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਬਿਹਤਰ ਤਰੀਕੇ ਦੇ ਨਾਲ ਡਟੇ ਹੋਏ ਨੇ, ਸਾਨੂੰ ਨਹੀਂ ਲੱਗਦਾ ਕਿ ਅ, ਅਜਿਹੇ ਸਮੇਂ ਦੇ ਵਿੱਚ ਬੰਦੀ ਸਿੰਘਾਂ ਨੂੰ ਬਾਹਰ ਲਿਆਉਣ ਦਾ ਵਿਸ਼ਾ ਨਾਲ ਦੀ ਨਾਲ ਚੱਲਦਾ ਰਹੇ, ਲੇਕਿਨ ਅਜਿਹੇ ਅ, ਰਾਮ ਰਹੀਮ ਵਰਗੇ ਕਈ ਹੋਰ ਬਾਬਿਆਂ ਨੂੰ ਅੰਦਰ ਡੱਕਣ ਦਾ ਵੀ ਸਾਨੂੰ ਇੱਕ ਪ੍ਰੈਸ਼ਰ ਰੱਖਣਾ ਪਏਗਾ ਕਿ ਜਿਵੇਂ ਹੀ ਫਰਲੋ ਜਾਂ ਪੈਰੋਲ ਦਾ ਨੋਟਿਸ ਬਾਹਰ ਆਇਆ, ਧਰਨਾ ਦਈਏ, ਪ੍ਰਦਰਸ਼ਨ ਕਰੀਏ ਕਿ ਇਹਨੂੰ ਬਾਹਰ ਨਾ ਆਣ ਦਿੱਤਾ ਜਾਏ।
ਜਿੱਥੇ ਜਿਹੜੇ ਬੰਦਿਆਂ ਨੇ
ਇਹ ਇੱਕ ਇੱਕ ਤਗੜਾ ਕੁਝ ਪ੍ਰੋਟੈਸਟ ਹੋਇਆ ਹੁੰਦਾ ਤੇ ਬਾਰ-ਬਾਰ ਇਸ ਨੂੰ ਹੂੰ
ਦੇਖੋ, ਤੁਹਾਨੂੰ ਮੈਂ ਇੱਕ ਗੱਲ ਕਰਾਂ, ਇਹਦੇ ਉੱਤੇ ਪ੍ਰੋਟੈਸਟ ਦੇ ਵਿੱਚ ਵੀ ਇੱਕ ਗੱਲ ਮੈਂ ਤੁਹਾਨੂੰ ਹਿੱਕ ਠੋਕ ਕੇ ਕਰਾਂਗਾ। ਵਕਾਲਤ ਦੇ ਵਿੱਚ ਬਹੁਤ ਘੱਟ ਜਣੇ ਆ ਜਿਹੜੇ ਇਸ ਲੈਵਲ ਦਾ ਸ਼ੀਅਰ ਗੱਟ ਰੱਖਦੇ ਆ, ਬਟ ਅਸੀਂ ਮਹਾਰਾਜ ਦੇ ਪੁੱਤ ਪਹਿਲਾਂ ਆ, ਅਸੀਂ ਪੇਸ਼ੇ ਦੇ ਵਿੱਚ ਬਾਅਦ ਚੋਂ ਆ, ਠੀਕ ਹੈ ਨਾ।
ਹੂੰ ਜੀ।
ਅਸੀਂ ਜ਼ਫਰਨਾਮਾ ਲਿਖਣ ਵਾਲੇ ਆਲਮੇ ਰੋਸ਼ਨ ਨੂਰੇ ਚਸ਼ਮ ਸ਼ਮਸ਼ੇਰ ਪਿਤਾ ਗੁਰੂ ਗੋਬਿੰਦ ਸਿੰਘ ਦੀ ਨਸਲ ਆ।
ਹੂੰ
ਮੈਂ ਤੁਹਾਡੇ ਨਾਲ ਇੱਕ ਸਾਫ਼ ਗੱਲ ਕਰਾਂਗਾ, ਜੇ ਇੰਡੀਅਨ ਜੁਡੀਸ਼ਰੀ ਦੇ ਕੋਲ ਇੱਕ ਸੀਰੀਅਸ ਰੀਡ ਹੈਗੀ ਹੈ,
ਜੀ।
ਆਰਟੀਕਲ ਇੱਕ ਸੌ ਬਤਾਲੀ ਹੈ ਜਿਹੜਾ Indian constitution the, that is judicial. ਆਪਣੇ ਸੰਗਤ ਨੂੰ ਇਸ ਮੈਸੇਜ ਨੂੰ ਐਜ਼ ਐਨ ਸੈਂਟਰਲ ਆਈਡੀਆ ਭੇਜੋ।
ਜੋ ਅਸੀਂ ਲੀਗਲੀ ਕਰ ਸਕਦੇ ਹਾਂ। ਆਰਟੀਕਲ ਇੱਕ ਸੌ ਬਤਾਲੀ ਸੁਪਰੀਮ ਕੋਰਟ ਨੂੰ ਵਰਲਡ ਦੀ ਸੁਪਰ ਜੁਡੀਸ਼ਰੀ ਬਣਾਉਂਦਾ ਇੰਡੀਅਨ ਕੋਰਟਸ ਦੇ ਨੂੰ। ਜਿਵੇਂ ਅਮਰੀਕਨ ਕੋਰਟ 'ਚ ਸੁਪਰ ਜੁਡੀਸ਼ਰੀ ਦੀ ਪਾਵਰ ਹੈ, ਇੰਡੀਅਨ ਕੋਰਟ 'ਚ ਵੀ ਬੀ ਆਰ ਅੰਬੇਦਕਰ ਨੇ ਪਾਈ ਆ ਪਾਵਰ। ਉਹਦੇ ਤਹਿਤ ਕੋਰਟ ਸੂਓ ਮੋਟੋ ਇਸ ਚੀਜ਼ ਦਾ ਨੋਟਿਸ ਲੈ ਸਕਦਾ।
ਠੀਕ।
ਹੁਣ ਤੁਹਾਨੂੰ ਮੈਂ ਐਗਜ਼ਾਮਪਲਸ ਦੇਣਾ, ਪਿੱਛੇ ਜਿਹੇ ਇੱਕ ਇਲਾਹਾਬਾਦ ਦੇ ਜੱਜ ਨੇ ਕਿਹਾ ਆਪਣੀ ਇੱਕ ਜੱਜਮੈਂਟ ਦੇ ਵਿੱਚ ਕਿ grappling the breast of a female, ਹੂੰ ਜਿਹੜੀ ਤੇਰਾਂ ਚੌਦਾਂ ਸਾਲ ਦੀ ਬੱਚੀ ਹੈ, and opening his lower clothes does not tantamount to practice of rape.
ਹੂੰ
ਵੀ ਇਹ ਕੋਸ਼ਿਸ਼ ਨਹੀਂ ਹੈਗੀ, ਉਹਨੂੰ ਝਾੜ ਪਾਈ ਹੈ ਸਾਰੇ ਦੀ ਸਾਰੀ ਸੁਪਰੀਮ ਕੋਰਟ ਨੇ।
ਜੀ।
ਸੋ ਇੱਥੇ ਸ਼ਰੇਆਮ ਦਿਖ ਰਿਹਾ ਕਿ ਦੋ ਹਜ਼ਾਰ ਇਕੱਲੇ ਚੌਵੀ ਦੇ ਵਿੱਚ ਇੱਕ ਸੌ ਬਤਾਲੀ ਦਿਨਾਂ ਦੇ ਲਈ ਇੱਕ ਬਾਬਾ ਬਾਹਰ ਹੈ।
ਜੀ।
ਉਹ ਬਾਬੇ ਦੇ ਉੱਤੇ ਦੋ ਰੇਪ ਕੇਸਿਸ ਚੋਂ ਕਨਵਿਕਟ ਹੈ, ਇੱਕ ਮਰਡਰ ਦੇ ਕੇਸ ਚੋਂ ਕਨਵਿਕਟ ਹੈ, ਹੋਰ ਰੇਪ ਕੇਸਿਸ, ਇੱਕ ਮਰਡਰ ਦੇ ਕੇਸ 'ਚ ਉਹਦੇ ਚਾਰਜਿਸ ਚੱਲਦੇ ਪਏ ਆ।
ਜੀ।
ਚਾਰ ਸੌ ਦੇ ਰਾਉਂਡ ਉਹਨੇ ਕੈਸਟ੍ਰੇਸ਼ਨਸ ਕੀਤੀਆਂ, ਸਿੱਖ ਧਰਮ ਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਉਹਨੇ ਸਵਾਂਗ ਰਚਾ ਕੇ ਬੇਹੁਰਮਤੀ ਤੇ ਬੇਪਤੀ ਕੀਤੀ ਹੈ।
ਜੀ।
ਫਿਰ ਗੁਰੂ ਗ੍ਰੰਥ ਸਾਹਿਬ ਨੂੰ ਇਹਦੇ ਚੇਲੇ ਚ ਪੱਟ, ਜੋ ਤੁਸੀਂ ਬਰਗਾੜੀ ਵਾਲੀ ਇਨਸੀਡੈਂਟ ਦੇਖੀ ਹੈ, ਜਿਹਦੇ ਵਿੱਚ ਆ ਜਿਹੜੇ ਨਵੇਂ ਨਰੈਣੂ ਮਹੰਤ ਨੇ, ਜਿਹੜੇ ਆ ਬਾਦਲ ਐਂਡ ਕਲੈਨਸ who are held responsible in that, ਜਿਹਦੇ ਲਈ ਉਹ ਮੱਥਾ ਟੇਕਣ ਗਏ ਸੀ ਅਕਾਲ ਸਾਹਿਬ
ਜੀ। ਹੂੰ ਜੀ।
ਤੇ ਉਹ ਅਕਾਲ ਤਖਤ ਸਾਹਿਬ ਜਦੋਂ ਉਹਨਾਂ ਨੂੰ ਸਜ਼ਾ ਲੱਗਦੀ ਹੈ, ਉਦੋਂ ਤਾਂ ਪਲਸਤਰ ਚਾੜ ਲੈਂਦੇ ਆ, ਜਦੋਂ ਚਲੋ ਧੀਆਂ ਧਵਾਣੀਆਂ ਸਭ ਦੀਆਂ ਸਾਂਝੀਆਂ, ਪਰ ਜਦੋਂ ਉਹਨਾਂ ਦੀ ਧੀ ਰਾਣੀ ਦਾ ਆਪਣੀ ਦਾ ਵਿਆਹ ਹੁੰਦਾ ਤੇ ਉਹ ਉਸੇ ਟੁੱਟੀ ਲੱਤ ਦੇ ਨਾਲ ਉਦੋਂ ਭੰਗਾਉਂਦੇ ਦਿਖਦੇ ਆ।
ਹੂੰ
ਚੀਜ਼ਾਂ ਬਹੁਤ ਨੇ ਜਿਹੜੀਆਂ ਸਾਡੀ ਸੰਗਤ ਨੂੰ, ਬਾਕੀ ਮੈਨੂੰ ਨਹੀਂ ਲੱਗਦਾ ਕਿ ਇਕੱਲੇ ਧਰਨੇ ਤੇ ਰੋਸ ਮੁਜ਼ਾਹਰਿਆਂ ਤੱਕ ਦੀ ਸਾਡੀ ਕੌਮ ਹੈ। ਮੈਂ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਤੋਂ ਵੱਧ ਵਾਰ ਮਿਲਿਆ।
ਹੂੰ
ਠੀਕ ਹੈ ਜੀ, ਤੇ ਸਾਡੀਆਂ ਮੁਲਾਕਾਤਾਂ ਹੁੰਦੀਆਂ ਉਹਨਾਂ ਦੇ ਅੱਜ ਵੀ ਇੱਕ ਚੀਜ਼ ਤੇ ਉਹ ਦ੍ਰਿੜ ਨੇ ਕਿ ਜਿਹੜਾ ਅਸੀਂ ਉਦੋਂ ਸਟੈਂਡ ਲਿਆ ਸੀ, ਅਜੀ ਅੱਜ ਵੀ ਉਸ ਸਟੈਂਡ ਤੇ ਕਾਇਮ ਆ।
ਹੂੰ
ਬੇਸ਼ੱਕ ਅਸੀਂ ਕੋਸ਼ਿਸ਼ ਕਰਾਂਗੇ, ਸਭ ਕੁਝ ਕਰਾਂਗੇ। ਉੱਥੇ ਸਵਾਲ ਇਹ ਹੈ ਕਿ ਹੋਮ ਮਿਨਿਸਟਰ ਦੀਆਂ ਨਜ਼ਰਾਂ ਦੇ ਵਿੱਚ ਜਦੋਂ ਉਹ ਸਰਦਾਰ ਅੰਮ੍ਰਿਤਪਾਲ ਸਿੰਘ ਨੂੰ ਭਿੰਡਰਾਂ ਵਾਲਿਆਂ ਨਾਲ ਕੰਪੇਅਰ ਕਰਕੇ ਇੱਕ ਸਟਾਇਰ ਕੱਸਦਾ, ਸਾਡੇ ਕੋਲ ਸਵਾਲ ਇਹ ਵੀ ਬੜਾ ਵੱਡਾ ਆ, ਸਰਦਾਰ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਜਿਹੜੇ ਚੀਫ ਸਪੋਕਸਪਰਸਨ ਨੇ ਆ mister Khara and their company, ਠੀਕ ਹੈ, ਜਿਹੜੀ ਗੱਲ ਤਾਂ ਖਾਲਿਸਤਾਨ ਦੀ ਜਾਂ ਖਾਲਸਾ ਰਾਜ ਦੀ ਕਰਦੇ ਨੇ, ਖੁਦ ਵਿਚਾਰਿਆਂ ਦੇ ਹਲੇ ਮਤਲਬ ਉਹ ਚੀਜ਼ਾਂ ਕਦਰਾਂ ਕੀਮਤਾਂ ਲਿਆਣੀਆਂ ਬਾਕੀ ਨੇ।
ਜੀ ਹੂੰ ਹੂੰ
ਠੀਕ ਹੈ, ਉਹ ਉੱਥੇ ਅਮਿਤ ਸ਼ਾਹ ਨੂੰ ਠੋਕ ਕੇ ਕਿਉਂ ਨਹੀਂ ਕਹਿੰਦੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਇੱਕ ਟਕਸਾਲ ਦੇ ਮੁਖੀ ਰਹੇ ਆ, ਜਿਨ੍ਹਾਂ ਨੇ ਸਿੱਖੀ ਸਿੱਖਿਆ ਤੇ ਗੁਰਵਿਚਾਰ ਦੀ ਗੱਲ ਕੀਤੀ ਆ।
ਜੀ, ਜੀ।
ਜੇ ਤੁਸੀਂ ਇਹੋ ਜਿਹੇ ਸਾਧ ਨੂੰ, ਬਲਾਤਕਾਰੀ ਨੂੰ ਬਾਹਰ ਕਰ ਸਕਦੇ ਹੋ ਤੇ ਤੁਹਾਡੀ ਹਿੰਮਤ ਕਿਵੇਂ ਪੈ ਜਾਂਦੀ ਆ ਉਹਨਾਂ ਬਾਰੇ ਆ ਬਕਵਾਸ ਜਾਂ ਉਲ ਜਲੂਲ ਗੱਲਾਂ ਕਰਨ ਦੀ?
ਜੀ।
ਇਹ ਸਾਰੀਆਂ ਚੀਜ਼ਾਂ ਸਾਨੂੰ, ਮਤਲਬ ਅਸੀਂ ਇਕੱਲੀ ਇੱਕ ਮਸਲੇ ਤੇ ਜੇ ਗੱਲ ਕਰਾਂਗੇ ਤੇ ਉਲਝਾਂਗੇ, ਉਹ ਕੁੱਤਾ ਬਿਰਤੀ ਹੈ। ਸਾਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਅਕਾਲ ਤਖਤ ਤੋਂ ਸ਼ੇਰ ਬਿਰਤੀ ਬਖਸ਼ੀ ਹੈ।
ਜੀ।
ਮਤਲਬ ਡਾਂਗ ਮਾਰਨ ਵਾਲੇ ਨੂੰ ਕੁੱਤਾ ਡਾਂਗ ਨੂੰ ਪੈਂਦਾ ਤੇ ਸ਼ੇਰ ਉਹਨੂੰ ਪੈਂਦਾ ਜਿਹਦੇ ਹੱਥ 'ਚ ਡਾਂਗ ਫੜੀ ਹੁੰਦੀ ਹੈ।
ਹੂੰ।
ਤੋ ਇਹ ਬਹੁਤ ਚੀਜ਼ਾਂ ਨੇ ਇਹੋ ਜਿਹੀਆਂ। ਲੋਕਾਂ ਦਾ ਜਿਹੜਾ ਰੋਹ ਹੈ ਉਹ ਤਾਂ ਇੱਕ ਲੈਵਲ ਤੇ ਕੰਮ ਆਉਂਦਾ, ਬਟ ਇਧਰੋਂ ਇਹ ਲੋਕਾਂ ਦਾ ਰੋਹ ਦਿਖਾ ਦੇਣਗੇ। ਹੁਣ ਪਿੱਛੇ ਜਿਹੀ ਪਾਸਟਰ ਬਜਿੰਦਰ ਦੀ ਤੁਹਾਨੂੰ ਮੈਂ ਐਗਜ਼ਾਮਪਲ ਦੇ ਦੇਣਾ, ਸੈਂਤੀ ਲੱਖ ਫਾਲੋਅਰ ਨੇ ਜੀ ਉਸ ਬੰਦੇ ਦੇ।
ਜੀ।
ਤੇ ਉਸੇ ਤਰੀਕੇ ਜਦੋਂ ਗੁਰਮੀਤ ਰਾਮ ਰਹੀਮ ਨੂੰ ਸਜ਼ਾ ਸੁਣਾਉਣੀ ਸੀ, ਹੁਣ ਤਾਂ ਕੁਝ ਵੀ ਨਹੀਂ ਕਲੇਸ਼ ਹੋਇਆ, ਇਹਨਾਂ ਨੇ ਪੰਚਕੂਲੇ ਦੀਆਂ ਸਾਰੀਆਂ ਸੜਕਾਂ ਜਾਮ ਕਰ ਦਿੱਤੀਆਂ ਸੀ।
ਬਿਲਕੁਲ ਬਿਲਕੁਲ।
ਹੁਣ ਇਹਨਾਂ ਨੇ ਜਿਹੜੀ ਪੰਚਕੂਲੇ ਦੀਆਂ ਸੜਕਾਂ ਜਾਮ ਕੀਤੀਆਂ ਸੀ, ਤੁਹਾਨੂੰ ਮੈਂ ਦੁਖਾਂਤ ਦੱਸਦਾ, ਉਹ ਇਹਨਾਂ ਬੰਦਿਆਂ ਦੀ ਜਿਹੜੀ ਡਾਂਗ ਪਰੇਡ ਹੋਈ ਪੁਲਿਸ ਤੋਂ, ਇਹਨਾਂ ਨੂੰ ਤਾਂ ਕੰਪਨਸੇਸ਼ਨ ਮਿਲ ਗਈ, ਪਰ ਜਿਹੜੇ ਕਿਸਾਨ ਹਰਿਆਣਾ ਪੁਲਿਸ ਨੇ ਗੋਲੀਆਂ ਮਾਰ ਕੇ ਮਾਰੇ ਆ, ਜਿਹੜੇ ਨੌਜਵਾਨਾਂ ਦੀਆਂ ਲੱਤਾਂ ਸਾਰੀ ਜ਼ਿੰਦਗੀ ਲਈ ਫੱਟੜ ਹੋ ਗਈਆਂ, ਕਿਸੇ ਦੀ ਅੱਖ 'ਚ ਗੋਲੀ ਵੱਜੀ, ਕਿਸੇ ਦੀ ਬਾਂਹ 'ਚ, ਉਹਨਾਂ ਦੀਆਂ ਕੰਪਨਸੇਸ਼ਨਸ ਅੱਜ ਤੱਕ ਨਹੀਂ ਮਿਲੀਆਂ।
ਹੂੰ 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 ਅੱਜ ਤੱਕ ਪੈਂਡਿੰਗ, ਅੱਜ ਤੱਕ ਪੈਂਡਿੰਗ। ਅਖੀਰ ਦੇ ਵਿੱਚ Gurmohanpreet Singh ਜੀ।
ਕੰਟਰਾਸਟ ਸਾਡੇ ਕੋਲ ਬਹੁਤ ਨੇ ਜੀ, ਔਰ ਇਹ ਸਾਰੇ ਕੇਸਿਸ ਦੇ ਵਿੱਚ ਅਸੀਂ ਡਾਇਰੈਕਟਲੀ ਸਾਡੀ ਟੀਮ ਇਨਵੋਲਵ ਆ।
ਜੀ ਹੂੰ
ਮੈਂ ਇੱਥੇ ਤੁਹਾਨੂੰ ਦੱਸਣਾ ਚਾਹਾਂ, ਯੂਨਾਈਟਿਡ ਸਿੱਖਸ ਦੇ ਤੌਰ ਤੇ, ਦਾਸ ਇੰਡੀਆ ਦਾ ਸਟ੍ਰੈਟੇਜਿਕ ਲੀਗਲ ਐਡਵਾਈਜ਼ਰ ਦੇ ਤੌਰ ਤੇ ਕੁਝ ਅਸੀਂ ਪ੍ਰੋ ਬੋਨੋ ਸਰਵਿਸਿਜ਼ ਦੇ ਰਹੇ ਹਾਂ ਆਪਣੀ ਸੰਸਥਾ ਵੱਲੋਂ।
ਜੀ ਜੀ ਓਕੇ।
ਤੇ ਉਹ ਹੁਣ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਪਿੱਛੇ ਜੇ ਹੈਬੀਸ ਕਾਰਪਸ ਪਈ ਹੈ ਜਦੋਂ, ਤੇ ਸਾਰੇ ਦੇ ਸਾਰੇ ਪ੍ਰਸ਼ਾਸਨ ਨੇ ਕੋਰਟ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਕੋਈ ਪੁਲਿਸ ਹਿਰਾਸਤ ਦੇ ਵਿੱਚ ਨਹੀਂ ਹੈ, ਉਹ ਆਪਣੀ ਮਰਜ਼ੀ ਦੇ ਨਾਲ ਹਸਪਤਾਲ 'ਚ ਨੇ।
ਜੀ ਹੂੰ ਹੂੰ ਮਰਜ਼ੀ ਦੇ ਨਾਲ ਹਸਪਤਾਲ 'ਚ।
ਤੇ ਅਸੀਂ ਇੱਕ ਸਵਾਲ ਕੀਤਾ ਕਿ ਜੋ ਆਪਣੀ ਮਰਜ਼ੀ ਦੇ ਨਾਲ ਨੇ, ਉਹ ਇੱਕ ਗਲਾਸ ਪਾਣੀ ਵੀ ਕਿਉਂ ਨਹੀਂ ਪੀ ਰਹੇ?
ਹੂੰ ਠੀਕ, ਬਿਲਕੁਲ।
ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਫਤਿਹਗੜ੍ਹ ਸਾਹਿਬ ਆ ਕੇ ਬਾਬਾ ਫਤਿਹ ਸਿੰਘ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਆਪਣਾ ਮਰਨ ਵਰਤ ਤੋੜਿਆ, ਕਿਸੇ ਸਿਸਟਮ ਦੇ ਅੱਗੇ ਝੁੱਕ ਕੇ ਨਹੀਂ ਤੋੜਿਆ, ਕਿਉਂਕਿ ਅੱਜ ਵੀ ਅਸੀਂ ਉਹੀ ਨਸਲ ਆ ਜਿਹੜੇ ਬਾਬਾ ਫਤਿਹ ਸਿੰਘ ਜੀ ਦੀ ਜੇ ਅਸੀਂ ਗੱਲ ਕਰੀਏ, ਉਹਨਾਂ ਨੂੰ ਪਤਾ ਸੀ ਛਿੱਤਰ ਕਿੱਥੇ ਦਿਖਾਉਣਾ, ਸਿਰ ਕਿੱਥੇ ਝੁਕਾਉਣਾ।
ਹੂੰ ਜੀ ਜੀ ਬਿਲਕੁਲ ਬਿਲਕੁਲ ਠੀਕ। ਅਖੀਰ ਦੇ ਵਿੱਚ ਹੁਣ ਅਗਲੇ ਇੱਕੀ ਦਿਨ ਨਜ਼ਰ ਜ਼ਰੂਰ ਬਣੀ ਰਹੇਗੀ ਕਿ ਸਰਕਾਰਾਂ ਕਿਸ ਤਰੀਕੇ ਦੇ ਨਾਲ ਲਾਹਾ ਖੱਟਦੀਆਂ ਨੇ, ਤਾਂ ਕਿ ਸਾਡੀਆਂ ਸਿਆਸੀ ਜਥੇਬੰਦੀਆਂ ਜੋ ਪੰਜਾਬ ਦੀ ਗੱਲ ਕਰਦੀਆਂ ਨੇ ਜਾਂ ਸਿੱਖੀ ਦੀ ਗੱਲ ਕਰਦੀਆਂ ਨੇ, ਉਹ ਆਪਣੀ ਭੂਮਿਕਾ ਜ਼ਰੂਰ ਅਦਾ ਕਰਨ ਕਿ ਇੱਕੀ ਦਿਨਾਂ ਦੇ ਵਿੱਚ ਮੋਨੀਟਰ ਕੀਤਾ ਜਾਏ ਕਿ ਸਰਕਾਰ ਕਿਸ ਕਿਹੜੀਆਂ ਸਰਕਾਰਾਂ, ਕਿਹੜੀਆਂ ਸਿਆਸੀ ਪਾਰਟੀਆਂ ਲਾਹਾ ਚੁੱਕਦੀਆਂ ਨੇ ਬਾਬੇ ਦਾ, ਤਾਂ ਕਿ ਅਗਲੀ ਵਾਰ ਥੋੜਾ ਡਟ ਕੇ, ਖੁੱਲ੍ਹ ਕੇ ਆਪਣੇ ਆਵਾਜ਼ ਬੁਲੰਦ ਕਰ ਸਕਣ ਸਾਡੇ ਜਥੇਬੰਦਕ ਆਗੂ। ਧੰਨਵਾਦ ਕਰਨਾ ਚਾਹਾਂਗੇ Gurmohanpreet Singh, ਤੁਸੀਂ ਆਪਣਾ ਸਮਾਂ ਦਿੱਤਾ, ਵਕਾਲਤ ਦੇ ਸਮੇਂ ਦੇ ਵਿੱਚੋਂ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਵਿਚਾਰ ਸਿਰਫ ਕਾਨੂੰਨੀ ਨਹੀਂ, ਸਿਧਾਂਤਕ ਵੀ ਰੱਖੇ।
ਬਾਕੀ ਜੀ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ, ਇਹਦਾ ਲੀਗਲ ਰਿਕੋਰਸ ਕੱਲਾ ਇੱਕ ਪਟੀਸ਼ਨ ਹੀ ਨਹੀਂ ਹੈਗਾ, ਇਹਦੇ ਲਈ ਸਾਨੂੰ ਇੱਕ ਪੋਲੀਟੀਕਲ ਰਿਕੋਰਸ ਵੀ ਤਿਆਰ ਕਰਨਾ ਪੈਣਾ।
ਜੀ ਹੂੰ ਜਿਵੇਂ ਕਿ
ਸਾਨੂੰ ਗੁਰੂ ਸਾਹਿਬ ਮੀਰੀ ਤੇ ਪੀਰੀ ਦੋਨਾਂ ਦਾ ਸਿਧਾਂਤ ਦੇ ਗਏ ਸੀ।
ਜੀ
ਅੱਜ ਜਿਹੜੇ ਸਾਡੇ ਸੰਤ ਸਮਾਜ ਤੇ ਸਾਡੇ ਸਾਡੇ ਜਥੇਦਾਰ ਬੈਠੇ ਨੇ, ਜਿਨ੍ਹਾਂ ਨੂੰ ਬੋਲਡਲੀ ਵੋਇਸਿਸ ਰੇਜ਼ ਕਰਨੀਆਂ ਪੈਣੀਆਂ।
ਹੂੰ ਬਿਲਕੁਲ।
ਮੈਂ ਦੱਸ ਦੇਵਾਂਗਾ, ਜਿਹੜੇ ਹਰਖੋਵਾਲ ਵਾਲੇ ਮਹਾਂਪੁਰਖਾਂ ਦੇ ਇਸ ਵੇਲੇ ਗੱਦੀ ਤੇ ਬੈਠੇ ਨੇ, ਪਿੱਛੇ ਜਿਹੇ ਹਜ਼ੂਰ ਸਾਹਿਬ ਪ੍ਰੋਗਰਾਮ ਹੋਇਆ, ਤੁਸੀਂ ਵੀਡੀਓ ਦੇਖੀ ਹੋਣੀ, ਉਹਨਾਂ ਨੇ ਉਹਦੇ ਵਿੱਚ ਕਿਹਾ ਕਿ ਇਹ ਸ਼ੇਰਾਂ ਦੀ ਕੌਮ ਆ, ਜੇ ਜਿਹੜੇ ਆਗੂ ਹੈ ਉਹ ਸਟੈਂਡ ਨਹੀਂ ਲੈਣਗੇ, ਆਪਣਾ ਨਵਾਂ ਆਗੂ ਲੱਭ ਲੈਂਦੀ ਹੈ।
ਹੂੰ ਜੀ ਜੀ
ਸੋ ਗੱਲ ਉਹੀ ਹੈ ਕਿ ਕੁਛ ਵੀ ਹੈ, ਸਾਨੂੰ ਇਸ ਵੇਲੇ ਜਿਹੜੀਆਂ ਆਈਡੀਓਲੋਜੀਕਲ ਚੀਜ਼ਾਂ ਨੇ, ਸਾਨੂੰ ਆਪਣੇ ਫੀਅਰਸ ਤੋਂ ਡਰਨ ਤੋਂ ਪਰਾਂ ਬੋਲਡਲੀ ਉਹ ਅੱਗੇ ਰੱਖਣੇ ਚਾਹੀਦੇ ਨੇ।
ਬਿਲਕੁਲ।
ਜਿਵੇਂ ਜੇ ਸਰਦਾਰ ਅੰਮ੍ਰਿਤਪਾਲ ਨੂੰ ਵੀ ਭਿੰਡਰਾਂ ਵਾਲੇ ਸੰਤਾਂ ਨਾਲ ਕੰਪੇਅਰ ਕੀਤਾ ਗਿਆ, ਤੇ ਉਹਨਾਂ ਦੀ ਪਾਰਟੀ ਨੂੰ ਵੀ ਅੱਗੇ ਆ ਕੇ ਬੋਲਡਲੀ ਕਹਿਣਾ ਚਾਹੀਦਾ ਆ ਕਿ ਇਹ ਜੋ ਖਾਲਿਸਤਾਨ ਜਾਂ ਕੋਈ ਹੋਰ ਗੱਲ ਹੈ, ਕੋਈ ਗਾਲ ਨਹੀਂ ਹੈਗੀ।
ਡੈਫੀਨਿਟਲੀ ਜੀ।
ਜਿਵੇਂ ਤੁਸੀਂ ਇੱਕ ਜੇ ਤੁਸੀਂ ਹਿੰਦੂਤਵ ਦੀ ਗੱਲ ਕਰ ਸਕਦੇ ਹੋ, ਜੇ ਤੁਸੀਂ ਹਿੰਦੂ ਰਾਸ਼ਟਰ ਦੀ ਗੱਲ ਕਰ ਸਕਦੇ ਹੋ, ਤੇ ਤੁਸੀਂ ਕਹਿ ਦੋਗੇ ਕਿ ਹਿੰਦੂ ਰਾਸ਼ਟਰ ਜਾਂ ਖਾਲਸਾ ਰਾਸ਼ਟਰ ਸੇਮ ਆ? ਤੁਸੀਂ ਸਾਨੂੰ ਸਾਰਾ ਇੰਡੀਆ ਦੇ ਦਿਓ, ਅਸੀਂ ਆਪਣੀ ਸਟੇਟ ਨਹੀਂ ਲੈਂਦੇ। ਸਾਡੇ ਤਾਂ ਗੁਰੂ ਸਾਹਿਬ ਦੱਖਣ 'ਚ ਵੀ ਨੇ, ਸਾਡੇ ਤਾਂ ਕਰਨੀ ਨਾਮੇ 'ਚ ਲਿਖਿਆ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ।
ਜੀ।
ਸੋ ਇਹ ਗੱਲਾਂ ਸਾਡੇ ਬੰਦਿਆਂ ਨੂੰ ਠੋਕ ਕੇ ਕਹਿਣੀਆਂ ਪੈਣੀਆਂ ਵੀ ਸਾਡੇ ਨਾਲ sense of alienness, sense of non belongingness.
ਉਹੀ ਸਾਡੇ ਬੰਦੇ ਗੱਲਾਂ ਇਹ ਠੋਕ ਕੇ ਨਹੀਂ ਕਹਿੰਦੇ, ਬਸ ਆਪਣਾ ਲਾਲਚ ਸਾਹਮਣੇ ਦਿਖਾ ਕੇ ਆਪਣੀਆਂ ਜੇਬਾਂ, ਆਪਣੀਆਂ ਕੁਰਸੀਆਂ ਸਾਂਭਣ ਤੱਕ ਸੀਮਤ ਰਹਿ ਗਏ ਨੇ। ਸਿਧਾਂਤਕ ਤੌਰ ਦੇ ਉੱਤੇ ਹਲੇ ਹਾਂ ਦਿੱਲੀ ਕਾਲੋਂ ਦੂਰ ਰਹਿਣੀ ਰਹਿਣੀ ਹੈ। ਧੰਨਵਾਦ ਕਰਨਾ ਚਾਹਾਂਗੇ Gurmohanpreet Singh ਜੀ ਆਪ ਜੀ ਦਾ, ਫਤਿਹ ਦੀ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।